ਆਹ ਦੇਖੋ ਇੱਧਰ ਕਿੰਨੇ ਦਰਖਤਾਂ ਦੀਆਂ ਜੜ੍ਹਾਂ। ਇਹ ਆਪਾਂ ਆ ਗਏ ਇੱਧਰ, ਆਰਮੀ ਵਾਲੇ ਸੀਗੇ, ਉਹਨਾਂ ਤੋਂ ਪਾਣੀ ਲਿਆ, ਪਾਣੀ ਦਿੱਤਾ ਵਿਚਾਰਿਆਂ ਪੀਣ ਨੂੰ ਆਪਾਂ ਨੂੰ। ਤੇ ਆਹ ਦੇਖੋ ਦੂਸਰੀ ਸਾਈਡ ਵੀ, ਇਹ ਕਾਲੂ ਵਾਲੇ ਤੋਂ ਇਸ ਸਾਈਡ ਆ ਜਿਹੜੇ ਅਗਲੇ ਪਿੰਡ ਆ, ਇੱਧਰ ਆ। ਪਾਣੀ ਪੀਣਾ? ਆ ਲੈ। ਇਹ ਉਹ ਪਿੰਡ ਨੂੰ ਜਾਣ ਦੇ ਲਈ, ਸ਼ਾਇਦ ਇਹ ਆਰਮੀ ਦੇ ਲਈ ਆ। ਪਿੰਡ ਵਾਲੀਆਂ ਤਾਂ ਪਿੱਛੇ ਸੀਗੀਆਂ। ਹਾਂ, ਇਹ ਉਹੀ ਆ ਮੋਟਰ ਅਗਨ ਬੋਟਾਂ। ਇਹ ਸਰਕਾਰੂ ਆ ਸਾਰੀਆਂ ਆਰਮੀ ਦੀਆਂ। ਇਹ ਕਿੰਨੀਆਂ ਸੋਹਣੀਆਂ ਦੇਖੋ ਸੀਟਾਂ ਲੱਗੀਆਂ ਇਹਦੇ 'ਚ। ਇਹ ਸਾਰੀਆਂ ਸਰਕਾਰੂ ਅਗਨ ਬੋਟਾਂ। ਤੇ ਆਹ ਰਸਤੇ ਸਾਰੇ ਬਰਬਾਦ ਹੋ ਗਏ, ਮੋਟਰਾਂ ਮੋਟਰਾਂ ਸਭ ਕੁਝ ਗਿਆ ਪਾਣੀ ਦੇ ਵਿੱਚ। ਅੱਗੇ ਦੇਖ ਕੇ ਆਉਣੇ ਆਪਾਂ, ਅਗਲਾ ਪਿੰਡ ਪਤਾ ਨਹੀਂ ਕਿਹੜਾ ਹੋਊਗਾ, ਪਰ ਇਹ ਪਿੰਡ ਜਿਹੜੇ ਦਰਿਆ ਤੋਂ ਇਸ ਸਾਈਡ ਹੀ ਆ। ਕੱਲਾ ਕਾਲੂ ਵਾਲਾ ਪਿੰਡ ਆ ਜਿਹੜਾ ਪਿੱਛੇ, ਉਹ ਦਰਿਆ ਦੇ ਅੰਦਰ ਆ। ਉਹਦਾ ਤਾਂ ਨਾਮੋ ਨਿਸ਼ਾਨ ਹੀ ਕਹਿੰਦੇ, ਜ਼ਮੀਨ ਕੋਈ ਵੀ ਨਹੀਂ ਰਹਿ ਗਈ। ਬਾਕੀ ਸੱਚੇ ਪਾਤਸ਼ਾਹ ਕਰੇ, ਆਪਣੇ ਤੋਂ ਜਾਇਆ ਨਹੀਂ ਗਿਆ, ਵੀ ਘਰ ਸਾਰੇ ਵਧੀਆ ਹੋਣ। ਇੱਥੇ ਵੀ ਦੋ ਤਿੰਨ ਬੇੜੀਆਂ ਉਰੇ ਵੀ ਰੱਖੀਆਂ, ਚਾਰ। ਇਹ ਸਿੰਪਲ ਹੀ ਆ, ਇਹ ਆ ਜ਼ਮੀਨਾਂ ਵਾਲਿਆਂ ਨੇ ਰੱਖੀਆਂ ਹੋਊਗੀਆਂ ਜਾਂ ਹੋਰ ਤਾਂ ਇੱਧਰ ਕੋਈ ਪਿੰਡ ਨਹੀਂ ਹੈਗਾ, ਅੱਗੇ ਪਾਕਿਸਤਾਨ। ਆਹ ਸਾਰੇ ਰਸਤੇ ਸਾਰੇ ਖਰਾਬ ਹੋ ਗਏ ਆਹ ਕੁਛ, ਬਾਕੀ ਪਾਣੀ ਖਰਾਬ ਕਰ ਗਿਆ ਸਾਰਾ ਕੁਛ। ਆਹ ਨੋਚਾਂ ਨੂਚਾਂ ਸਭ ਲੈ ਗਿਆ ਰੋੜ ਕੇ ਜਿਹੜੀਆਂ ਬਣੀਆਂ ਸੀ। ਇਹ ਵੀ ਅਗਨ ਬੋਟ ਇੱਕ, ਦੋ, ਦੋ ਅਗਨ ਬੋਟਾਂ, ਦੋ ਸਿੰਪਲ। ਇਹ ਸਾਰੀਆਂ ਆਰਮੀ ਦੀਆਂ ਹੋਣੀਆਂ। ਉਹ ਨੋਚ ਉਹ ਵੀ ਖੁਰ ਗਈ ਸਾਰੀ। ਅਗਾਂਹ ਵੀ ਇੱਥੇ ਤਾਂ ਕੋਈ ਹੁਣ ਨਜ਼ਰ ਹੀ ਨਹੀਂ ਆ ਰਿਹਾ ਕੋਈ ਮੋਟਰ, ਕੋਈ ਜ਼ਮੀਨ, ਸਭ ਕੁਝ ਖਰਾਬ ਹੋ ਗਿਆ। ਇਹ ਸੀਗਾ ਅੱਜ ਦੀ ਵੀਡੀਓ, ਤੁਹਾਨੂੰ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ ਯਾਰ। ਆਪਾਂ ਮਾਹੌਲ ਦੇਖ ਰਹੇ ਆ ਇਹਨਾਂ ਪਿੰਡਾਂ ਦਾ, ਕਿਉਂਕਿ ਇਹਨਾਂ ਪਿੰਡਾਂ 'ਚ ਮੈਂ ਪਹਿਲਾਂ ਵੀ ਆਇਆ ਹੈਗਾ, ਪਿਆਰ ਆ ਇਹਨਾਂ ਲੋਕਾਂ ਨਾਲ ਆਪਣਾ। ਤੇ ਅੱਜ ਆਪਾਂ ਦੇਖ ਰਹੇ ਕਿ ਬੁਰਾ ਹਾਲ ਹੋ ਗਿਆ, ਪਹਿਲਾਂ ਹੀ ਬੜਾ ਬੁਰਾ ਹਾਲ ਸੀਗਾ। ਸਹੂਲਤਾਂ ਤਾਂ ਪਹਿਲਾਂ ਵੀ ਕੁਛ ਨਹੀਂ ਸੀਗੀਆਂ ਇਸ ਪਿੰਡਾਂ 'ਚ, ਪਰ ਆਹ ਜਿਹੜੀ ਕੁਦਰਤੀ ਮਾਰ ਆ, ਇਹਦੇ ਨਾਲ ਇਹ ਲੋਕ ਰੋਡ ਤੇ ਆ ਗਏ।
ਜਾਣਾ, ਇਹ ਵੀ ਬਸ ਬੇੜੀਆਂ ਤੇ ਹੀ ਜਾਵੀ ਆਵੀ ਦਾ।
ਅੱਛਾ ਜੀ।
ਬੁਰਾ ਮੰਦਾ ਹਾਲ, ਕੀ ਕਰੀਏ ਹੁਣ ਮਾਰੀ।
ਤੇ ਕਿੱਥੋਂ ਚੱਲਦੀ ਬੇੜੀ ਇੱਥੋਂ?
ਬੇੜੀ ਇੱਥੋਂ ਵੀ ਚੱਲਦੀ ਹੈ ਤੇ ਉਹ ਉੱਥੋਂ ਅੱਗੋਂ ਵੀ ਚੱਲਦੀ ਹੈ।
ਅੱਛਾ ਜੀ।
ਇਹ ਮਿਲਟਰੀ ਵਾਲੇ ਬੋਟ ਤਾਂ ਆਪਦਾ ਫਿਰ ਇਹ ਲੈ ਜਾਂਦੇ ਨੇ, ਜਾਂ ਕੋਈ ਆਵੇ ਅਫਸਰ ਤੇ ਫਿਰ ਇਹ।
ਤੁਹਾਡੇ ਕਿਹੜੀ ਆ, ਇੰਜਨ ਵਾਲੀ ਬੋਟ?
ਨਾ, ਸਾਡੀ ਦੂਸਰੀ ਏ, ਚੱਪਿਆਂ ਵਾਲੀ।
ਤੇ ਉਹ ਇੰਨਾ ਤੇਜ਼ ਪਾਣੀ 'ਚ ਚੱਲ ਜਾਂਦੀ?
ਕਰੀਏ ਫਿਰ, ਚੱਲ ਜਾਂਦੀ, ਮਾਰੀ ਕੁੱਟੀ ਦਾ, ਹੁਣ ਕੀ ਕਰੀਏ ਫਿਰ? ਹੁਣ ਜਾਣਾ ਤੇ ਹੈਗਾ ਹੀ।
ਆਂਟੀ, ਹੁਣ ਘਰ ਬਚੇ ਆ ਤੁਹਾਡੇ?
ਸਾਡੇ ਕੋਈ ਘਰ ਨਹੀਂ ਬਚੇ, ਸਾਡੇ ਉੱਤੇ ਦਰਿਆ ਦੇ ਆਏ ਫਿਰ, ਕੋਈ ਪਤਾ ਨਹੀਂ ਵੀ ਹੁਣ ਜਿਵੇਂ ਪਾਣੀ ਫਿਰ ਹਾਂ, ਇਹ ਤਰ੍ਹਾਂ ਹੀ ਬਸ ਟਾਹਣੀਆਂ ਦੇ ਤੇ ਡਿੱਗ ਪਏ ਵਿਚਾਰਿਆਂ ਦੇ।
ਜਿੱਦਾਂ ਟਾਹਲੀਆਂ ਪੱਟ ਰਹੇ।
ਅੱਛਾ।
ਤੇ ਸਾਡੇ ਹੁਣ ਦਰਿਆ ਦੇ ਉੱਤੇ ਹੀ ਆਏ ਖੜੇ, ਕੋਈ ਪਤਾ ਨਹੀਂ ਹੁਣ ਕੋਈ ਆਹ ਵਾਰੀ ਕੱਢਦੇ ਹੀ ਕਿ ਵਿੱਚ ਜਾਂਦੇ ਹੀ, ਕੋਈ ਪਤਾ ਨਹੀਂ।
ਜ਼ਮੀਨਾਂ ਤਾਂ ਸਾਰੀਆਂ ਗਈਆਂ।
ਜ਼ਮੀਨਾਂ ਸਾਰੀਆਂ ਗਈਆਂ, ਵਿਰਲੇ ਵਿਰਲੇ ਘਰਾਂ ਵਿਚਾਰਿਆਂ ਦੇ ਰਹਿ ਗਈਆਂ।
ਠੀਕ ਹੈ, ਜਦੋਂ ਪਾਣੀ ਪੂਰਾ ਸੀ ਫਿਰ ਕਿੱਥੇ ਰਹੇ ਤੁਸੀਂ?
ਫਿਰ ਅਸੀਂ ਇੱਥੇ ਨਿਕਲ ਆਏ ਪਏ, ਦੁਲਚੀ ਕਰਾਏ ਨਾ।
ਆਹ ਵੇਖੋ, ਛੋਟੇ ਛੋਟੇ ਬੱਚੇ ਆ।
ਹਾਂ, ਹੋਰ ਬੜਾ ਮੰਦਾ।
ਇਹ ਸਾਰੇ ਨਾਲ ਹੀ ਇਹਨਾਂ ਨੂੰ ਲੈ ਕੇ।
ਇਹ ਉਹਦਾ ਹੋਰ ਨਾਲ ਹੀ ਸੀ ਕਿ ਫਿਰ ਅਸੀਂ ਬੋਟਾਂ ਤੇ ਕੱਢੇ ਨਹੀਂ, ਉਹਦਾ ਪਾਣੀ ਆਇਆ ਨਾ ਤੇ ਆ ਬੋਟਾਂ ਤੇ ਕੱਢ ਕੇ ਲੈ ਗਏ।
ਹਾਂਜੀ।
ਫਿਰ ਉੱਥੇ ਦੁਲਚੀ ਕਰਾਏ, ਅਸੀਂ ਮਹੀਨਾ ਸੱਤ ਉੱਥੇ ਰਹੇ, ਮਾਲ ਡੰਗਰ ਵੀ ਲੈ ਗਏ, ਬੱਚਿਆਂ ਨੂੰ ਵੀ ਕੱਢ ਕੇ ਲੈ ਗਏ।
ਅੱਛਾ। ਹਾਂਜੀ।
ਤੇ ਆ ਹੁਣ ਕੱਲ੍ਹ ਦਾ ਫਿਰ ਚੜਿਆ, ਪਰਸੋਂ ਫਿਰ ਲੈ ਗਏ ਬੱਚਿਆਂ ਨੂੰ ਥੋੜੇ, ਫਿਰ ਇੱਕ ਵੀ ਅੱਜ ਪਿੰਡ ਚੱਲੇ ਆ।
ਠੀਕ ਆ, ਹੁਣ ਪਾਣੀ ਤੇਜ਼ ਹੋ ਗਿਆ।
ਹਾਂ, ਹੁਣ ਪਾਣੀ ਮੱਠਾ ਹੋ ਗਿਆ, ਅੱਗੇ ਬੜਾ ਚੜਾਵਾ ਸੀ ਉੱਤੋਂ ਤੇ, ਆ ਹੁਣ ਘਟ ਗਿਆ ਏ।
ਅੱਛਾ, ਹੁਣ ਘਟ ਗਿਆ। ਆਹ ਦੇਖੋ।
ਹਾਂ, ਘਟਾ ਖੜਾ ਹੈ ਹੁਣ।
ਅੱਛਾ, ਹੁਣ ਘਟ ਗਿਆ।
ਹਾਂ, ਹੁਣ ਘਟ ਗਿਆ।
ਤੇ ਰਾਸ਼ਨ ਰੂਸ਼ਨ ਮਿਲਿਆ ਤੁਹਾਡੇ ਪਿੰਡ?
ਰਾਸ਼ਨ ਕੋ ਮਾੜਾ ਮੋਟਾ ਕਦੇ ਆਉਂਦਾ ਸੀ, ਪਹਿਲੀ ਗੱਲ ਸਾਨੂੰ ਤਾਂ ਘੱਟ ਹੀ ਮਿਲਦਾ ਰਿਹਾ ਵੀ ਕਦੇ ਵਿੱਚ ਵਿਚਾਰੇ ਜਾਂਦੇ ਸੀ ਬਿਸਕੁਟ ਜੇ ਰਸ ਰੁਸ ਇਹੋ ਜਿਹੇ ਲੈ ਜਾਂਦੇ ਸੀ।
ਤੁਹਾਡੇ ਕਿੱਥੋਂ, ਤੁਹਾਡੇ ਤਾਂ ਹਾਂ ਘਰ ਪਿੰਡ 'ਚ ਪਹੁੰਚਣ ਦਾ ਨਹੀਂ ਰਾਹ ਹੈਗਾ ਨਾ।
ਹਾਂ, ਉਹੀਓ ਤਾਂ ਗੱਲ ਤਾਂ ਇਹ ਵਿਚਾਰੇ ਇੱਥੋਂ ਮੁੜ ਜਾਂਦੇ ਸੀ ਨਾ।
ਨਹੀਂ।
ਹਾਂ, ਹੁਣ ਅਸੀਂ ਆ, ਸਾਨੂੰ ਡਰ ਆਉਂਦਾ ਵੀ ਭਾਈ ਕਿਵੇਂ ਜਾਈਏ ਹਨਾ।
ਹਾਂ, ਉਹੀਓ ਤਾਂ ਗੱਲ ਹੈ, ਉਹੀਓ ਤਾਂ ਗੱਲ ਹੈ।
ਤੁਸੀਂ ਚਲਾ ਲੈਂਦੇ ਵੀਰੇ
ਹਾਂਜੀ, ਚਲਾ ਲੈਂਦੇ ਹਾਂ।
ਬੇੜੀ? ਪਰ ਡਰ ਹੀ ਆ।
ਹਾਂ, ਡਰ ਏ।
ਅਸੀਂ ਸ਼ੁਰੂ ਤੋਂ ਛੋਟੇ ਹੁੰਦੇ ਹੀ ਬੇੜੀਆਂ 'ਚ ਰਹੇ ਹਾਂ।
ਹਾਂ, ਵੀ ਅਸੀਂ ਇੱਥੇ ਫਿਰ ਵੀ ਇੱਥੇ ਹੀ ਰਹੇ ਨਾ, ਹੁਣ ਵਾਹਵਾ ਇੱਥੇ ਹੋ ਗਏ ਨੇ 30 35 ਸਾਲ ਹੋ ਗਏ ਨੇ ਇੱਥੇ ਬੈਠਿਆਂ ਨੂੰ।
ਹੂੰ। ਅੱਛਾ ਜੀ।
ਤੇ ਉਹਦਾ ਇੰਨਾ ਪਾਣੀ ਨਹੀਂ ਆਉਂਦਾ ਸੀ, ਪਾਣੀ ਤਾਂ ਹੁਣ ਨਾ ਦੂਜਾ
ਕੋਈ
ਪਾਣੀ ਤਾਂ ਬਸ 19 ਤੋਂ ਲੈ ਕੇ
ਆ ਦੋ ਕੁ ਹਾਂ ਪਿੱਛੇ ਪਿੱਛੇ
ਹੂੰ।
23, 25 ਇੱਥੋਂ ਤੱਕ ਹੀ ਆਇਆ, ਪਹਿਲਾਂ ਨਹੀਂ ਆਇਆ ਜ਼ਿਆਦਾ।
ਜ਼ਿਆਦੇ ਆਉਣ ਲੱਗਾ ਹੈ।
ਤੇ ਬੱਚੇ ਹੁਣ ਸਕੂਲ ਜਾਂਦੇ ਕਿ ਨਹੀਂ?
ਨਹੀਂ, ਬੱਚਿਆਂ ਦੀ ਪੜ੍ਹਾਈ ਖਰਾਬ ਆ।
ਕੋਈ ਨਹੀਂ, ਹੁਣ ਤਾਂ ਹੁਣ ਖਰਾਬ ਹੋਈ ਪਈ ਪੜ੍ਹਾਈ ਵਿਚਾਰੇ ਦਾ ਨਾ, ਹੁਣ
ਕੋਈ ਨਹੀਂ ਜਾਂਦਾ।
ਨਹੀਂ।
ਕੋਈ ਨਹੀਂ ਜਾਂਦਾ।
ਤੁਹਾਡੇ ਪਿੰਡ ਕੋਈ ਹਸਪਤਾਲ ਨਹੀਂ ਹੈਗਾ?
ਨਾ।
ਨਹੀਂ,
ਨਾ ਹਸਪਤਾਲ ਨਹੀਂ।
ਸਕੂਲ ਵੀ ਨਹੀਂ?
ਹਾਂ,
ਸਿਰਫ ਸਕੂਲ ਹੈ
ਉਹ
ਸਕੂਲ ਹੈਗਾ ਹੈ।
ਪੰਜਵੀਂ ਦਾ।
ਪੰਜਵੀਂ ਦਾ ਨਾ।
ਹਾਂਜੀ, ਪੰਜਵੀਂ ਦਾ।
ਆ ਪੰਜਵੀਂ ਦਾ, ਤੇ ਉਹ ਵੀ ਹੁਣ ਕੋਈ ਆਵੇ ਟੀਚਰ ਤਾਂ ਫੇਰ ਹੀ ਏ, ਟੀਚਰ ਨਹੀਂ ਨਾ ਆਉਂਦਾ।
ਉਹ ਟੀਚਰ ਜਾਣਗੇ ਤਾਂ ਇੱਥੋਂ ਬੇੜੀ ਲੰਘ ਕੇ ਫੇਰ ਹੀ ਆ।
ਟੀਚਰ ਹੈ ਨਹੀਂ ਕੋਈ ਹੁਣ?
ਟੀਚਰ ਬਾਹਰ ਦੇ ਆ, ਜਿੱਦਾਂ ਫਿਰੋਜ਼ਪੁਰ ਤੋਂ ਆਉਂਦੇ ਆ ਉਹ ਵੀ ਵਿਚਾਰੇ ਸਾਡੇ ਵਾਂਗੇ ਤੇ ਖੜ ਕੇ
ਨਾ ਨਾ ਨਾ। ਹਾਂ, ਆ ਗਿਆ ਜਾਂ
ਹੂੰ।
ਵੇਖਦੇ ਆ, ਬੇੜੀ ਆਊਗੀ ਜਾਵਾਂਗੇ।
ਐਡਾ ਤਾਂ ਵੀ ਐਡਾ ਤਾਂ ਦਰਿਆ ਹੈ, ਅਸੀਂ ਕਿਵੇਂ ਜਾਈਏ? ਉਹ ਵਿਚਾਰੇ ਮੁੜ ਜਾਂਦੇ ਨੇ ਪਿੱਛਾਂ।
ਹੂੰ। ਤੇ ਜੇ ਦਵਾਈ ਦੀ ਲੋੜ ਪੈਂਦੀ, ਕੋਈ ਡਾਕਟਰ ਹੈਗਾ?
ਦਵਾਈ ਦੀ ਲੋੜ ਪੈਂਦੀ ਤੇ ਐਵੇਂ ਹੀ ਬਸ ਮਾੜਾ ਮੋਟਾ ਵਿਚਾਰੇ ਕਦੇ ਵਿੱਚ ਜਾਂਦੇ ਰਹਿੰਦੇ ਨੇ ਉਹ ਸ਼ਹਿਰ ਸ਼ੁਰ।
ਜਿਹਨੂੰ ਜ਼ਿਆਦਾ ਹੁੰਦਾ ਫਿਰ ਉਹ ਉੱਥੇ ਲਿਆ ਕੇ ਆ BSF ਦੀ ਮਿਹਨਤ ਕਰਕੇ ਇਹਨਾਂ ਨੂੰ ਮੰਗਾ ਕੇ, ਫਿਰ ਜਿਹੜਾ ਜ਼ਿਆਦਾ ਔਖਾ ਮਰੀਜ਼ ਆ ਫਿਰ ਇਹਨਾਂ ਨੂੰ ਪਾਰ ਕਰਦੇ ਆ।
ਹਾਂ, ਤੇ ਮੁੜੇ ਬੋਟ ਤੇ ਹਾਂ ਇਹ ਵਿਚਾਰੇ ਫਿਰ ਟਪਾ ਦਿੰਦੇ ਨੇ, ਫਿਰ ਲੈ ਕੇ ਜਾਈਦਾ।
ਫਿਰ ਭਾਵੇਂ ਘੰਟਾ ਲੱਗੇ, ਦੋ
ਹੂੰ।
ਭਾਵੇਂ ਦੋ ਲੱਗਣ, ਉਹ ਤਾਂ ਫਿਰ ਹੁਣ ਕੋਈ ਪਤਾ ਨਹੀਂ।
ਲੱਗਣ, ਉਹ ਮਰੀਜ਼ ਦੀ ਮੌਤ ਵੀ ਹੋ ਸਕਦੀ ਹੈ ਉਹਨੇ ਚਿਰ।
ਹੂੰ। ਤੇ ਫਿਰ ਤੁਹਾਡਾ ਆਉਣ ਜਾਣ ਕੋਈ ਬੱਸ ਕੁਛ ਨਹੀਂ ਹੈਗਾ?
ਆ ਤਾਂ ਕੁਛ ਨਹੀਂ, ਤਾਂ ਅਸੀਂ ਕਰਲਾਣੇ ਸਰਕਾਰ ਨੂੰ ਸਾਨੂੰ
ਨਹੀਂ ਨਹੀਂ ਜੀ, ਇੱਥੋਂ ਕੁਛ ਨਹੀਂ ਆ।
ਹੂੰ।
ਪਿੱਛੇ ਥਾਂ ਦਿੱਤੀ ਜਾਵੇ, ਅਸੀਂ ਵੀ ਕਿਤੇ ਆਦਾ ਥਾਂ ਬਣਾ ਲਈਏ ਤੇ ਚੱਲ ਬੱਚਿਆਂ ਦੀ ਵੀ ਪੜ੍ਹਾਈ ਨਾ ਖਰਾਬ ਹੋਵੇ, ਸਾਡੀ ਵੀ ਕੋਈ ਜ਼ਿੰਦਗੀ ਥੋੜੀ ਜਿਹੀ ਵਧੀਆ ਚੱਲ ਜਾਵੇ।
ਹਾਂ, ਸਹੀ ਗੱਲ। ਹੂੰ। ਸਹੀ ਗੱਲ ਏ, ਪਿੰਡ ਵਾਲੇ ਵਿਚਾਰੇ ਇਹੀ ਕਹਿੰਦੇ ਕਿ ਅਸੀਂ ਅੱਜ ਹੀ ਉਹ ਪਿੰਡ ਛੱਡ ਦਈਏ,
ਹਾਂ, ਫੇਰ
ਹਾਂਜੀ,
ਅੱਜ ਹੀ ਜਿਹੜੇ ਘਰ ਹੈਗੇ ਛੱਡ ਦਈਏ, ਜੇ ਸਾਨੂੰ ਥੋੜੀ ਜਿਹੀ ਜਗ੍ਹਾ ਵੀ ਦੋ ਕਮਰਿਆਂ ਦੀ ਇੱਕ ਕਮਰੇ ਦੀ ਦੇ ਦੇ ਸਰਕਾਰ ਤਾਂ, ਹਨਾ।
ਆ ਦੇ ਦੇਵਣ ਤਾਂ ਬਸ ਅਸੀਂ ਤਾਂ ਸਰਕਾਰ ਅੱਗੇ ਇਹੋ ਹੀ ਮਦਦ ਕਰਦੇ ਪਏ ਵੀ ਸਾਨੂੰ ਥਾਂ ਦਿੱਤੀ ਜਾਵੇ ਪਿੱਛੇ ਤੇ ਅਸੀਂ ਆਦਾ ਬੱਚਿਆਂ ਦਾ ਵੀ ਚੰਗਾ, ਇਹਨਾਂ ਦਾ ਵੀ ਵਿਚਾਰਿਆਂ ਦਾ ਕੋਈ ਹੋ ਜਾਵੇ ਵੀ ਪੜ੍ਹਾਈ ਪੜੂਈ, ਤੇ ਅਸੀਂ ਵੀ ਆਦਾ ਚੰਗੇ ਵਧੀਆ ਰਹਿ ਸਕੀਏ। ਨਹੀਂ ਤਾਂ ਹੁਣ ਤਾਂ ਅਸੀਂ ਮੌਤ ਦੇ ਮੂੰਹ 'ਚ ਹੀ ਬੈਠੇ ਹਾਂ।
ਸਹੀ ਗੱਲ ਹੈ ਜੀ। ਮੌਤ ਹੀ ਹੈ ਜੀ ਆਹ ਹੁਣ ਜਦੋਂ ਹੁਣ ਕਿੰਨਾ ਕੁ ਟਾਈਮ ਬਚਾਂਗੇ ਵੀਰੇ?
ਹਾਂ, ਹੁਣ ਐਡੇ ਪਾਣੀ ਵਿੱਚ ਫੇਰ
ਮੰਨ ਲਾ ਹੁਣ ਰੋਜ਼ ਤੁਸੀਂ ਬੇੜੀ ਲੰਘਦੇ
ਨਹੀਂ ਬਚਾ ਜੀ।
ਫੇਰ
ਹੋ, ਕਿਤੇ ਨਾ ਕਿਤੇ ਰੱਬ ਨਾ ਕਰੇ।
ਨਾ ਕਰੇ ਜੋ ਕੋਈ ਮੂਧੀ ਹੋ ਜਾਵੇ ਜਾਂ ਵਿੱਚ ਪਾਣੀ ਨਾ ਭਰੀ ਜਾਵੇ, ਉਹਨੇ ਥੱਲੇ ਹੀ ਬਹਿਣਾ ਹੈ।
ਹੂੰ।
ਇੱਥੇ ਪਾਰ ਘੱਟੋ ਘੱਟ 3000 ਕਿੱਲਾ ਸੀਗਾ।
ਹੂੰ?
ਹੂੰ।
ਹਾਂ, ਜਿਹੜੀ ਅੱਜ
ਅੱਜ ਦੇਖ ਲਓ, ਇੱਥੇ ਮੇਰੇ ਹਿਸਾਬ ਨਾਲ 50-60 ਕਿੱਲਾ ਹੀ ਰਹਿ ਗਿਆ, ਜਿਹਦੇ ਚ ਆ ਘਰ ਘਰ ਹੀ ਨੇ, ਬਾਕੀ ਸਾਰਾ
ਇਹਨਾਂ ਕੋਈ ਮਸੇ ਹੋਵੇ ਦਾ
ਸਭ ਕੁਝ ਰੁੜ ਗਿਆ।
ਸਭ ਕੁਝ ਰੁੜ ਗਿਆ।
ਹੁਣ ਸਾਰਾ ਕੁਛ ਹੀ ਵਿਚਾਰੇ ਦੇ ਕਮਰੇ ਕਣਿਆਂ ਦੇ ਵਿੱਚ ਗਏ ਵਿਚਾਰਿਆਂ ਦੇ।
ਸਿਰਫ 50 ਕਿੱਲਾ ਹੋਊਗਾ ਜਿਹਦੇ ਚ ਸਿਰਫ ਘਰ ਹੀ ਰਹਿ ਗਏ ਤੇ
ਹਾਂ,
ਹੂੰ।
ਜਾਂ ਗਾਂਹ ਇੱਕ ਦਰਿਆ ਹੈ, ਉਸ ਤਰ੍ਹਾਂ ਜਿੱਦਾਂ ਆਹ ਥੋੜਾ ਰੇਤਾ ਕੱਢਿਆ, ਉਹ ਪਰੋਂ ਉਸ ਤਰ੍ਹਾਂ ਉਹਨੇ ਰੇਤਾ ਕੱਢਿਆ ਹੈ।
ਹੂੰ ਹੂੰ
ਬਸ ਉਹੀ ਜ਼ਮੀਨ ਆਪਣੀ ਆ ਜ਼ਮੀਨ।
ਹੋਰ ਜ਼ਮੀਨ ਵੀ ਰਹਿ ਗਈ।
ਆਹ ਦੇਖ ਬੱਚੇ, ਇਹਨਾਂ ਦਾ ਵਿਚਾਰਿਆਂ ਦਾ ਕੀ ਭਵਿੱਖ ਹੈਗਾ ਹਨਾ।
ਫੇਰ ਵਿਚਾਰੇ ਹੋਣੀ ਵੀ ਨਹੀਂ ਤੇ ਹੁਣ ਨਾ ਪੜ੍ਹੇ ਤੇ ਨਾ ਪੜ੍ਹਨਾ ਕਿਦਾਂ ਹੈ?
ਇਹ ਤਾਂ ਬਸ ਨਾ ਕਿੱਥੋਂ ਜੀ ਆ, ਹੁਣ ਤਾਂ ਪੇਪਰ ਮੇਰੇ ਹਿਸਾਬ ਮੁਸ਼ਕਲ ਆ ਹਨਾ ਯਾਰ।
ਹਾਂ, ਹੋਰ ਵਿਚਾਰੇ ਪਿੱਛੇ ਕਾ ਕਿਤੇ ਹੋਏ ਹੀ ਨਹੀਂ, ਕੋਈ
ਹੂੰ
ਪੇਪਰ ਕਿੱਥੋਂ ਕਰਨਗੇ ਉਹ?
ਆਇਆ ਹੀ ਨਹੀਂ।
ਕੁਝ ਪੜ੍ਹਨਗੇ ਤਾਂ ਪੇਪਰ ਕਰਨਗੇ।
ਫੇਰ
ਹੂੰ
ਆਹ 3 ਮਹੀਨੇ ਦਾ ਹੋ ਗਿਆ ਇਹਨਾਂ ਨੂੰ ਖਰਾਬ ਹੁੰਦਿਆਂ ਨੂੰ ਪਾਣੀ 'ਚ,
ਹੋਰ ਪਾਣੀ ਆਏ ਨਹੀਂ,
ਹੂੰ
ਤੇ 3 ਮਹੀਨਿਆਂ ਤੋਂ ਦੇਖ ਲਓ ਇਹਨਾਂ ਕੁਝ ਪੜ੍ਹਿਆ ਹੋਊਗਾ, ਉਹ ਭੁੱਲ ਗਿਆ ਹੋਣਾ।
ਹੂੰ, ਸਹੀ ਗੱਲ ਹੈ ਯਾਰ, ਟੀਚਰ ਹੀ ਨਹੀਂ ਹੋਣਾ ਹੁਣ ਤਾਂ,
ਕੀ ਕਰੀਏ ਅਸੀਂ ਤਾਂ। ਨਾ ਨਾ ਨਾ,
ਨਹੀਂ, ਟੀਚਰ ਇੱਥੋਂ ਹੀ ਜਾਂਦੇ ਆ ਜਿੱਦਾਂ, ਹਾਂਜੀ, ਕਿਸ਼ਤੀ ਤੇ ਜਾਂਦੇ ਆ।
ਟੀਚਰ ਨੇ ਮਰਨਾ ਯਾਰ ਲੰਘ ਕੇ।
ਉਹ ਕਈ ਵਾਰ ਵਿਚਾਰਾ ਡਰਦਾ ਨਹੀਂ ਵੀ ਜਾਂਦਾ।
ਉਹ ਆਂਦਾ ਜਿਵੇਂ ਐਡਾ ਤਾਂ ਪਾਣੀ
ਹਾਂ, ਉਹ ਦੇਖੋ 1.5 ਕਿਲੋਮੀਟਰ ਇਹਨਾਂ ਦਾ ਪਿੰਡ ਆ, ਸਾਰਾ ਦਰਿਆ ਲੰਘ ਕੇ।
ਫੇਰ ਸਾਰਾ ਦਰਿਆ ਲਾ।
ਇੱਥੋਂ ਬੇੜੀ ਛੱਡ ਲਈਏ, ਮੇਰੇ ਹਿਸਾਬ ਨਾਲ ਘੰਟਾ ਡੇਢ ਘੰਟਾ ਲੱਗ ਜਾਣਾ ਉੱਥੇ ਪਹੁੰਚਣ।
ਹਾਂ,
ਆਰਾਮ ਨਾਲ ਲੱਗੂਗਾ ਸਾਨੂੰ
ਹਾਂਜੀ, ਤੇ ਆਉਣ ਤੇ ਤਾਂ ਫਿਰ ਮੇਰੇ ਹਿਸਾਬ ਨਾਲ
2 ਘੰਟੇ ਹੀ ਲੱਗ
2 ਘੰਟੇ।
ਕੋਈ ਹਿਸਾਬ ਦਾ ਕੋਈ
ਹਾਂ,
ਅਸੀਂ
ਪਤਾ
2 ਘੰਟੇ
ਉਡੀਕ
ਹੀ ਨਹੀਂ।
ਹੋਰ।
ਰਹੇ ਹਾਂ ਆਂਟੀ, ਅਸੀਂ ਘੰਟਾ ਹੋ ਗਿਆ, 2 ਘੰਟੇ ਉੱਥੇ ਖੜੇ।
ਅੱਛਾ, ਵੇਖ,
ਹਾਂਜੀ,
ਮੈਂ ਕਿਹਾ ਆਊਗਾ ਬੇੜਾ, ਨਹੀਂ ਆਇਆ।
ਹਾਂ,
ਵਾਪਿਸ ਆਉਣ ਲੱਗਿਆ ਤਾਂ ਉਹ ਚੱਪੂਆਂ ਵਾਲੀ ਤਾਂ ਮੇਰੇ ਹਿਸਾਬ ਨਾਲ ਸ਼ਾਮ ਹੀ ਪੈ ਜਾਣੀ ਆ। ਹੁਣ ਤੋਰ ਲਈਏ ਤਾਂ
ਹੂੰ
ਅੱਗੋਂ ਤੇ ਲੋੜ ਏ ਨਾ।
ਕੀ ਕਰੇਗਾ ਇੱਥੇ ਜਾ ਕੇ ਬੰਦਾ?
ਕੋਈ ਹਾਲ ਨਹੀਂ, ਕੀ ਕਰੀਏ ਹੁਣ, ਛੱਡ ਵੀ ਨਹੀਂ ਸਕਨੇ। ਹੁਣ ਸਾਨੂੰ ਕਿਤੇ ਕੋਈ ਆਸਰਾ ਮਿਲੇ ਤਾਂ ਫਿਰ ਹੀ ਅਸੀਂ ਜਾ ਸਕਨੇ ਆ।
ਹਾਂ, ਤੁਸੀਂ ਜਾ ਵੀ ਨਹੀਂ ਨਾ
ਹੈਂ, ਉਹ ਜਿਹੀ ਤਾਂ
ਅਸੀਂ ਮਜਬੂਰ ਆ
ਸਕਦੇ ਜੀ। ਹਾਂ
ਗੱਲ ਏ, ਅਸੀਂ ਕੀ ਕਰੀਏ?
ਨਾ, ਅਸੀਂ ਆਪਣਾ ਘਰ ਵੀ ਨਹੀਂ ਛੱਡ ਸਕਦੇ ਜੇ ਇੱਥੇ
ਹਾਂ, ਇੰਨਾ ਇੰਨਾ ਡਰ ਤਾਂ ਗੋਲਿਆਂ ਦਾ ਨਹੀਂ ਹੋਣਾ
ਹਾਂ, ਹੁੰਦਾ
ਨਹੀਂ ਹੁੰਦਾ,
ਲੜਾਈ 'ਚ ਹਨਾ।
ਜਿੰਨਾ ਪਾਣੀ ਦਾ ਹੈ, ਪਾਣੀ ਤਾਂ ਬਹੁਤ ਜ਼ਿਆਦੇ ਏ।
ਨਹੀਂ ਹੁੰਦਾ।
ਹਾਂ।
ਅਸੀਂ ਤਾਂ ਬਤੇਰਾ ਸਰਕਾਰ ਨੂੰ ਕਹੀ ਜਾਂਦੇ ਵੀ ਸਾਨੂੰ ਆ ਤਾਂ ਕਿਤੇ
ਪਹਿਲਾਂ ਸਾਨੂੰ ਡਰ ਬਹੁਤ ਘੱਟ ਸੀ, ਕਿਉਂਕਿ ਇਹ ਦਰਿਆ ਘੱਟੋ ਘੱਟ 10 ਕਿੱਲੇ ਉਰੇ ਸੀਗਾ।
ਅੱਗੇ ਕੋਈ ਨਹੀਂ ਇੰਨਾ ਸੀ, ਹੁਣ ਐਤਕੀ ਤੇ ਵੇਖ।
ਹੂੰ
ਹੁਣ ਤਾਂ ਕਿਨਾਰੇ ਤੇ ਪਹੁੰਚ ਗਿਆ ਹੈ।
ਹਾਂ,
ਹੂੰ
ਜੇ ਮੇਰੇ ਹਿਸਾਬ ਨਾਲ ਥੋੜਾ ਜਿਹਾ ਪਾਣੀ ਹੋਰ ਵਧਾ ਦੇਣ ਤਾਂ ਮੇਰੇ ਹਿਸਾਬ ਨਾਲ ਐਸ ਖਰੀ ਐਤਕੀ ਇਹ ਸਾਰਾ ਡਿੱਗ ਜਾਣਾ।
ਸਾਰਾ ਪਿੰਡ ਹੀ ਰੁੜ ਜੂ,
ਹਾਂਜੀ, ਜੇ ਐਤਕੀ ਨਹੀਂ ਤਾਂ ਅਗਲੇ ਸਾਲ ਪਾਣੀ ਛੱਡ ਦੇਣਗੇ ਤਾਂ ਕੁਛ ਤੇ ਬਚਣਾ ਨਹੀਂ।
ਪੈਣਾ। ਹਾਂ, ਫਿਰ ਤਾਂ ਕੁਛ ਬਾਕੀ ਨਹੀਂ ਰਹਿਣਾ, ਕੁਛ ਨਹੀਂ ਬਚਣਾ।
ਕੁਛ ਨਹੀਂ ਬਚਣਾ ਯਾਰ। ਅਸੀਂ ਦੇਖਿਆ ਇੱਥੇ ਨਾ ਬੜੇ ਦਰਖਤ ਸੀ ਵੱਡੇ ਵੱਡੇ,
ਇਹ ਤਾਂ
ਹਾਂਜੀ ਹਾਂਜੀ,
ਉਹ ਸਾਈਡ ਵੀ ਸਾਰੇ ਰੁੜ ਗਏ।
ਗੱਲ ਏ। ਹੋਰ
ਉਹ ਦੇਖ ਲਓ, ਕਿਨਾਰਾ ਇੱਧਰ ਸੀਗਾ,
ਉਹ ਕਿੱਥੇ ਇਹ ਉੱਥੋਂ
ਹਾਂ,
ਉਹ ਕਿਨਾਰਾ।
ਤੱਕ।
ਆਓ ਜਿੱਥੇ ਮਤਲਬ ਸਫੈਦਾ ਵਿੱਚ
ਹਾਂ ਹਾਂ, ਉੱਥੋਂ
ਹਾਂਜੀ, ਉਹ ਕਿਨਾਰਾ ਇੱਧਰ ਸੀਗਾ।
ਉਹ ਕਿਨਾਰਾ ਸੀਗਾ।
ਹਾਂਜੀ ਹਾਂਜੀ,
ਠੀਕ ਆ, ਆਹ ਵਾਲਾ ਸਫੈਦਾ। ਤੇ ਉਧਰ ਤੁਹਾਡੇ ਵੀ ਬੜੇ ਘਾਹ
ਬਹੁਤ ਬਹੁਤ ਬਹੁਤ
ਬੜੇ ਸੀਗੇ,
ਬੂਝੇ ਬਹੁਤ ਸੀਗੇ ਵੱਡੇ ਵੱਡੇ,
ਬਹੁਤ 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 ਜ਼ਿਆਦਾ, ਬਹੁਤ ਜ਼ਿਆਦਾ।
ਬੜੇ ਹੀ। ਹੁਣ ਜਾ ਵੇਖ, ਕੁਛ ਨਹੀਂ ਰਹਿ ਗਿਆ।
ਕੋਈ ਬੂਝੇ
ਆਹ ਥੋੜੀ
ਨਹੀਂ ਨਹੀਂ,
ਬਾਜੇ ਨਹੀਂ ਰਹਿ ਗਏ ਹਨਾ।
ਆਹ ਟਿੱਬੀ ਜਿਹੀ ਦਿਖਦੀ ਪਈ ਥੋੜੀ ਜਿਹੀ।
ਬਸ ਇਹੀ ਆ
ਹਾਂ।
ਹਾਂ,
ਜਿੱਥੋਂ ਮੇਰੇ ਹਿਸਾਬ ਨਾਲ 10 ਕੁ ਘਰ ਹੀ ਰਹਿ ਗਏ ਨੇ।
ਹੂੰ
ਬਸ ਇਹੀ ਜਗ੍ਹਾ 10 ਘਰਾਂ ਦੀ ਜਗ੍ਹਾ ਹੀ ਰਹਿ ਗਈ ਆ,
ਬਾਕੀ ਵਿੱਚ ਡਿੱਗ ਪਏ, ਹੋਰ ਵਿੱਚ ਹੀ ਡਿੱਗ ਪਏ ਵਿਚਾਰੇ।
ਅੱਛਾ, ਬੱਸ ਰਹਿ ਗਈ, ਬਾਕੀ ਖੋਰਾ ਲਾ ਗਿਆ।
ਬਾਕੀ ਦੇ।
ਹੋਰ ਉਹ ਡਿੱਗ ਪਏ ਵਿਚਾਰੇ, ਦੀ ਫੋਟੋ ਵਿੱਚ ਹੀ ਸਭ ਕੁਛ ਵਿੱਚ ਹੀ ਗਿਆ।
ਅੱਛਾ, ਤੇ ਉਹ ਵਿਚਾਰੇ ਕਿੱਥੇ ਆ ਹੁਣ?
ਮਾੜਾ ਜਿਹਾ ਇੱਥੇ ਆ ਕੇ,
ਇਵੇਂ ਹੀ ਤੇਰੇ ਮੇਰੇ ਘਰੇ ਵਿਚਾਰੇ ਕੋ ਬੈਠੇ ਨੇ, ਕੋਈ ਰਿਸ਼ਤੇਦਾਰਾਂ ਤੇ ਵਿਚਾਰੇ ਚਲੇ ਗਏ, ਹੁਣ ਕਿੱਧਰ ਜਾਵਣ?
ਅੱਛਾ,
ਮਾੜਾ ਜਿਹਾ ਇੱਥੇ ਆਓਗੇ ਤੁਹਾਨੂੰ ਦਿਖਾਉਣਾ ਘਰ।
10 ਘਰ ਅੱਛਾ ਰੁੜ ਗਏ।
ਹਾਂ, ਹੋਰ
ਇੱਕ ਉਹ ਲਾਸਟ ਵਾਲਾ ਘਰ ਹੈ ਬੰਨ ਤੋਂ ਸਾਹਮਣੇ, ਉਹ ਬਿਲਕੁਲ
ਇੱਧਰ ਜਿਹੜਾ
ਹਾਂ, ਉਹ ਉੱਤੇ ਖੜਾ, ਹਾਂ, ਉੱਤੇ ਖੜਾ, ਉਹ ਉੱਤੇ ਖੜਾ ਹੈ, ਉਹ ਉੱਤੇ ਹੀ ਖੜਾ ਹੈ।
ਉਹ ਖੜਿਆ ਬੰਨ ਦੇ, ਉਹ ਬਿਲਕੁਲ ਕਿਨਾਰੇ ਦੇ ਉੱਪਰ, ਅੱਧਾ ਡਿੱਗ ਗਿਆ ਤੇ ਅੱਧਾ ਖੜਿਆ ਹੋਇਆ ਹੈ।
ਵਿਚਾਰੇ ਇੱਟਾਂ ਥੋੜੀ
ਘਰੇ ਹੈ ਨਹੀਂ ਨਾ ਉਹ,
ਨਹੀਂ, ਉਹ ਜਿੱਦਾਂ ਨਿਕਲ ਜਾਂਦੇ ਆ ਜਦੋਂ ਕੋਰਾ ਪੈਂਦਾ ਵਾ।
ਉਹ ਖੜ
ਤੇ ਉਹ ਹੁਣ ਇਸ ਖੋਰੇ ਨਾਲ ਤਾਂ ਘਰ ਵੀ ਸਾਰਾ ਡਿੱਗ ਜੂਗਾ ਯਾਰ।
ਇਹਦੇ ਪਿੱਛੇ ਦੋ ਘਰ ਹੋਰ ਆ, ਉਹਨਾਂ ਵੀ ਅੱਧਾ ਪੱਟਿਆ ਹੋਇਆ, ਯਾਨੀ ਕਿ ਉੱਪਰ ਹੀ ਆ ਰੱਖਿਆ ਹੈ, ਅੱਧਾ ਪੱਟਿਆ ਹੋਇਆ ਤੇ ਅੱਧਾ ਖੜਿਆ ਹੋਇਆ ਉਹਨਾਂ ਦਾ।
ਅੱਛਾ। ਹੂੰ ਘਰੇ ਤਾਂ ਨਹੀਂ ਹੋਣੇ, ਉਹ ਡਰ ਆਉਂਦਾ ਹੋਣਾ ਕਦੋਂ ਮਰਜ਼ੀ ਡਿੱਗ ਸਕਦਾ।
ਡਰ ਤਾਂ ਆਉਂਦਾ ਹੀ ਆ ਫਿਰ। ਫਿਰ ਉਹ ਜਿੱਦਾਂ ਬੇੜੀ ਬੂੜੀ ਲੈ ਕੇ ਇੱਟਾਂ ਉੱਟਾਂ ਪਿੱਛੇ ਕਰਦੇ ਆ ਵਿਚਾਰੇ, ਕਿੰਨੀਆਂ ਕੁ ਹੋ ਜਾਣ,
ਹੂੰ।
ਕੋਈ ਵਿੱਚ ਡਿੱਗ ਜਾਂਦੀ, ਹੁਣ ਕੀ ਕਰੇ ਬੰਦਾ ਏਡਾ।
ਕੋਈ ਵਿੱਚ ਡਿੱਗ ਜਾਂਦੀਆਂ ਨੇ।
ਆ ਸਾਰੇ ਐਵੇਂ ਦਰਖਤ ਡਿੱਗੀ ਜਾਂਦੇ।
ਹੋਰ ਡਿੱਗੀ ਜਾ ਵੇ ਕਿੱਡਾ ਵੱਡਾ ਡਿੱਗਾ।
ਆਹ ਦੇਖ ਲਓ, ਉਹ ਬੰਨ ਖੜਿਆ, ਉਹ ਬੰਨ ਤੋਂ ਸਿੱਧਾ ਇੱਥੋਂ ਸੀਗਾ ਤੇ ਉਹ ਸਿੱਧਾ
ਹੂੰ।
ਹਾਂ, ਇੰਨੀ ਇੰਨੀ ਦੂਰ ਆ ਗਿਆ।
ਸੀਗਾ, ਇੰਨੀ ਦੂਰ ਆ ਗਿਆ।
ਪਹਿਲਾਂ ਤਾਂ ਦਰਿਆ ਬਹੁਤ ਥੋੜੀ ਜਗ੍ਹਾ 'ਚ ਵਗਦਾ ਸੀ ਯਾਰ, ਹਨਾ, ਬਹੁਤ ਪਿੱਛੇ ਸੀਗਾ।
ਪਿੱਛੇ ਸੀ, ਪਹਿਲੇ ਪਿੱਛੇ ਸੀ, ਆ ਜ਼ਮੀਨ ਇੱਧਰ ਸੀਗੀ।
ਆ ਸਾਰੀਆਂ ਜ਼ਮੀਨਾਂ ਲੈ ਗਿਆ।
ਹਾਂਜੀ, ਇਸ ਤਰ੍ਹਾਂ ਜ਼ਮੀਨ ਇੰਨੀ ਉੱਚੀ ਸੀਗੀ, ਉੱਥੇ ਸੀਗੀ।
ਹੂੰ।
ਉਹ ਬੰਨ ਤੋਂ ਲੈ ਕੇ ਉਹ ਨੋਚ ਏ, ਉਹ ਜਿਹੜੇ ਤਿੰਨ ਚਾਰ ਸਫੇਦੇ ਖੜੇ, ਉਹ ਪੱਥਰਾਂ ਦੀ ਨੋਚ ਆ ਜਿੱਦਾਂ ਆਏ, ਉਹ ਨੋਚ ਦੇ ਸਾਹਮਣੇ ਆ।
ਹੂੰ। ਅੱਛਾ। ਅੱਛਾ, ਉਹ ਸਾਰੀ ਲੈ ਗਿਆ ਉਹ ਸਫੈਦਿਆਂ ਵਾਲੀ ਨੋਚ।
ਉਹ ਇਸ ਕਿਨਾਰੇ ਸੀ, ਇਹ ਇਸ ਕਿਨਾਰੇ ਸੀਗੀ ਨੋਚ।
ਆਹ ਵਾਲੀ ਨੋਚ ਦੀ ਗੱਲ ਕਰ ਰਹੇ ਆਹ ਜਿਹੜੀ ਸਫੈਦੇ ਆ, ਇਹ ਨੋਚ ਸੀ।
ਹਾਂਜੀ, ਉਹ ਹਾਂਜੀ, ਉਹ ਚਾਰ ਸਫੇਦੇ। ਹਾਂਜੀ।
ਦੇਖੋ, ਇਹ ਵਿੱਚ ਆ ਗਈ, ਸੈਂਟਰ 'ਚ ਆ ਗਈ। ਤੇ ਵੀਰੇ, ਇੱਕ ਤੁਹਾਡਾ ਉਧਰ ਦੀ ਟਿੰਡੀ ਵਾਲੇ ਦੀ ਰਸਤਾ ਹੈ ਨਹੀਂ?
ਨਹੀਂ ਜੀ, ਇਦਾਂ ਹੀ ਆ ਬਸ, ਜਿੱਦਾਂ ਆਹ ਰਸਤਾ ਜਾਣ ਨੂੰ ਨਾ,
ਉਹਦੇ ਵੀ ਕੋਈ
ਹਾਂ।
ਇਦਾਂ ਹੀ ਉਧਰੋਂ ਵੀ ਆ।
ਉਹਦੇ ਵੀ ਨਹੀਂ ਚਾਹੀਦਾ ਹੈਗਾ ਕੋਈ।
ਅੱਛਾ, ਉਧਰ ਵੀ ਹੈ ਨਹੀਂ।
ਇਹ ਇੱਕ ਟਾਪੂ ਆ।
ਟਾਪੂ ਉਧਰ ਵੀ ਐਵੇਂ।
ਟਾਪੂ ਆ ਇੱਕ, ਅਸੀਂ ਦੱਸਿਆ ਅੱਗੇ ਵੀ ਇੱਕ ਸਾਈਡ ਤਾਂ ਤਾਰ ਆ, ਉਧਰ ਤੁਸੀਂ ਲੰਘ ਨਹੀਂ ਸਕਦੇ, ਤਿੰਨ ਸਾਈਡ ਦਰਿਆ,
ਹਾਂਜੀ, ਇੱਕ ਟਾਪੂ ਆ। ਹਾਂਜੀ ਹਾਂਜੀ। ਹਾਂ, ਨਾ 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 ਨਾ, ਬਸ ਜਿੱਦਾਂ ਲਾ ਲਓ, ਜਿੱਦਾਂ ਲਾ ਲਓ ਆਹ ਟਾਪੂ ਆ, ਇੱਕ ਸਾਈਡ ਤਾਰ ਹੋ ਗਈ, ਇੱਕ ਸਾਈਡ ਇਧਰੋਂ ਦੀ ਦਰਿਆ ਪੈ ਰਿਹਾ ਹੈ, ਦਰਿਆ ਇੱਧਰ ਤੁਰ ਰਿਹਾ ਹੈ।
ਚਾਰ ਚੁਫੇਰੇ ਹੀ ਦਰਿਆ। ਹਾਂਜੀ। ਹਾਂ। ਹਾਂ। ਹਾਂ।
ਅਸੀਂ ਦੱਸੋ ਪਾਰ ਲੰਘ ਜਾਵਾਂਗੇ?
ਹਾਂ, ਕਿੱਧਰ ਜਾ ਅਸੀਂ ਕਿਤੇ ਵੀ ਨਹੀਂ ਜਾ ਆ
ਨਾ ਨਾ, ਕਿਤੇ ਵੀ ਨਹੀਂ ਜਾ ਸਕਦੇ ਤੁਸੀਂ। ਜੇ ਤੁਸੀਂ ਟੈਂਡੀ ਵਾਲੇ ਜਾਓਗੇ, ਉੱਥੇ ਵੀ ਬੇੜਾ।
ਉੱਥੇ ਵੀ ਉਹ ਪਾਣੀ ਤੇ ਇੱਥੇ ਆ ਜਾਂਦਾ ਟਿੰਡੀ ਵਾਲਾ, ਘਰਾਂ ਦੇ
ਜਾਵਾਂਗੇ, ਉਹਦੇ ਵੀ ਬੇੜਾ, ਉਹਦੇ ਵੀ ਪਾਣੀ,
ਹਾਂ ਹਾਂ
ਬੜਾ ਪਾਣੀ।
ਵਿੱਚ ਆ ਜਾਂਦਾ ਟਿੰਡੀ ਵਾਲਾ ਦਰਿਆ, ਤੇ ਇਧਰੋਂ ਆਹ ਖਰਾਬ ਕਰਦਾ।
ਹਾਂ।
ਜਾਂ ਅਸੀਂ ਪਾਰ ਤਾਰਾਂ ਤੋਂ ਲੰਘ ਸਕਦੇ ਹਾਂ ਤੇ ਜਾਂ ਅਸੀਂ ਉੱਥੇ ਡੁੱਬ ਸਕਦੇ ਹਾਂ, ਦੋ ਹੀ ਕੰਮ ਆ।
ਤੇ ਉਧਰ ਜਾ ਨਹੀਂ ਸਕਦੇ, ਉਹ ਤਾਂ ਦੇਸ਼ ਦੂਜਾ ਨਾ। ਜਾਂ ਡੁੱਬ ਸਕਦੇ। ਸਹੀ ਗੱਲ, ਕੁਛ ਨਹੀਂ ਹੈਗਾ ਯਾਰ।
ਕੁਛ ਨਹੀਂ।
ਸਹੀ ਗੱਲ, ਇਹਨਾਂ ਪਿੰਡਾਂ ਵਾਲਿਆਂ ਦਾ ਜਿਵੇਂ ਪਹਿਲਾਂ ਕਿਹਾ ਵੀਰਾ, ਕਹਿੰਦਾ 20 ਘਰਾਂ ਚੋਂ 10 ਘਰ ਲਗਭਗ ਡਿੱਗ ਗਏ,
ਹੋਰ
ਹਾਂਜੀ ਹਾਂਜੀ,
ਕੁਛ ਡਿੱਗਣ ਵਾਲੇ ਆ, ਮਤਲਬ ਉਹ ਤਾਂ ਬੇਘਰ ਹੋ ਗਏ ਯਾਰ,
ਡਿੱਗਣ ਵਾਲੇ ਆ। ਉਹ ਬੇਕਾਰ
ਬੇਕਾਰ ਉੱਜੜ
ਵਿਚਾਰੇ ਉੱਜੜ ਗਏ,
ਆ, ਉੱਜੜ ਗਏ।
ਗਏ।
ਹਨਾ। ਹੋਰ ਆਪਾਂ ਕੀ ਕਹਿ ਸਕਦੇ?
ਹੋਰ ਵਿਚਾਰਾ ਸਾਰਾ ਕੁਛ ਹੀ ਡਿੱਗ ਪਿਆ, ਉਹ ਤਾਂ ਵਿਚਾਰੇ ਹੱਥੋਂ ਸਕਣੇ ਹੀ ਮਹੇ ਨਿਕਲੇ ਨੇ।
ਹਾਂ ਹਾਂ, ਤੁਹਾਡੀ ਤਾਂ ਜ਼ਿੰਦਗੀ ਐਂ ਹੀ ਲੰਘ ਗਈ।
ਨਾ, ਸਾਡੀ ਜ਼ਿੰਦਗੀ ਤਾਂ ਐਵੇਂ, ਅਸੀਂ ਤਾਂ ਆਪ ਹੀ ਕਰਲਾਈ ਜਾਂਦੇ ਹੀ ਰੋਂਦੇ ਪਏ ਸਰਕਾਰ ਅੱਗੇ ਵੀ ਸਾਨੂੰ ਕੋਈ ਪਿੱਛੇ ਥਾਂ ਦਿੱਤੀ ਜਾਵੇ ਤੇ ਅਸੀਂ ਆਦਾ ਉੱਥੇ ਥਾਂ ਬਣਾ ਲਈਏ, ਜਿਹੜੇ ਅਸੀਂ ਰਹਾ ਲਏ।
ਐ ਇਦਾਂ ਹੀ।
ਜਦੋਂ ਹੀ ਹਾਲ ਪਿੱਛੇ ਪਾਣੀ ਆ ਜਾਂਦਾ, ਸਾਰਾ ਕੋਈ ਲੋੜ ਪਵੀਦਾ, ਆਦਾ ਰਹਿ ਕੁਛ ਵੀ ਨਹੀਂ ਜਾਂਦਾ।
ਸਹੀ ਗੱਲ।
ਪਹਿਲੇ ਦੇਖੋ ਦਰਿਆ ਇੱਥੋਂ ਸੀ ਸਿੱਧਾ
ਤੁਹਾਨੂੰ ਤਾਂ
ਹੁਣ ਵਿਚਾਰੇ ਉਤਲੇ ਕੀ ਮਤਲਬ ਵੀ ਵਿਚਾਰੇ ਸਾਨੂੰ ਰਾਸ਼ਨ ਪਾਣੀ ਵਿਚਾਰੇ ਦੇ ਸਕਦੇ ਉਤਲਾ, ਹੁਣ ਕੀ ਕਰ ਸਕਦਾ ਵਿਚਾਰਾ?
ਸੀਗਾ, ਆ ਬੰਨ ਤੋਂ ਸਿੱਧਾ ਸੀਗਾ, ਉਹ ਘਰਾਂ ਤੋਂ ਹੁਣ ਇਹ ਜਾ ਕੇ ਇੱਧਰ ਇੱਧਰ ਇਹ ਮੇਰੇ ਹਿਸਾਬ ਨਾਲ ਅਲੀ ਕੇ ਤੱਕ ਸੁਣਿਆ ਹੋਣਾ, ਅਲੀ ਕੇ ਪਿੰਡ, ਉੱਥੋਂ ਤੱਕ ਇਹ ਜ਼ਮੀਨ ਜਾਂਦੀ ਸੀਗੀ ਅਲੀ ਕੇ ਪੱਤਣ ਤੱਕ।
ਹਾਂਜੀ। ਹੂੰ।
ਹੁਣ ਦੇਖ ਲਓ, ਉਹ ਜ਼ਮੀਨ ਸਾਰੀ ਡਿੱਗ ਕੇ ਇੱਧਰ ਨੂੰ ਤੁਰਿਆ ਆਉਂਦਾ ਹੈ ਇਹ।
ਹੂੰ। ਸਾਰੀ ਜ਼ਮੀਨ ਖੁਰੀ ਜਾਂਦੀ ਉਹ।
ਹਾਂਜੀ, ਖੋਰ ਉਹ ਸਾਰੀ ਖੁਰ ਗਈ, ਉਧਰ ਨੂੰ ਜਾ ਕੇ ਹੁਣ ਘਰਾਂ ਵੱਲ ਤੁਰਿਆ ਜਾਂਦਾ ਹੈ।
ਸਾਰੀ ਖੁਰ ਗਈ,
ਹੂੰ।
ਜੇ ਮੇਰੇ ਹਿਸਾਬ ਨਾਲ 50 ਕਿੱਲਾ, ਸਿਰਫ 50 ਕਿੱਲੇ ਤੋਂ ਵੀ ਮੇਰੇ ਹਿਸਾਬ ਨਾਲ ਘੱਟ ਹੀ ਹੋਣਾ ਹੈ।
ਘੱਟ ਹੀ ਰਹਿ ਗਈ ਉਹ,
ਆਹ ਦੇਖੋ, ਆਹ ਦਰਿਆ ਇੱਥੋਂ ਸਿੱਧਾ ਉਹ ਤੁਹਾਡੇ ਪਿੰਡ ਨੂੰ ਆ, ਸਿੱਧਾ ਹੀ।
ਹਾਂਜੀ ਹਾਂਜੀ, ਸਿੱਧਾ।
ਹਾਂ।
ਜੇਕਰ ਉਹ ਦਰਖਤ ਖੜੇ ਉੱਥੇ ਇੱਕ ਬੰਨ ਆ ਛੋਟਾ ਜਿਹਾ, ਜੇਕਰ ਇੱਥੋਂ ਸਿੱਧਾ ਜਾਂਦਾ ਨਾ ਤੇ ਕਿਸੇ ਨੇ ਉੱਥੇ ਬਚਣਾ ਨਹੀਂ ਜਿਹੜਾ
ਹੂੰ। ਹੂੰ।
ਬਚਣਾ ਹੀ ਨਹੀਂ ਸੀ, ਸੱਚੀ ਗੱਲ ਹੈ।
ਰਹਿੰਦਾ ਹੈ।
ਜੇ ਥੋੜਾ ਜਿਹਾ ਪਾਣੀ ਵੱਧਦਾ ਤਾਂ।
ਹਾਂਜੀ
ਹਾਂ, ਥੋੜਾ ਜਿਹਾ ਵੱਧ ਜਾਂਦਾ ਹੋਰ ਤੇ ਆ ਤੇ ਪਿੰਡ ਸਾਰਾ ਤਬਾਹ ਹੋ ਜਾਣਾ।
ਸਹੀ ਗੱਲ ਆਂਟੀ, ਜਿਹੜਾ ਹੁਣ ਕੋਈ ਵੀ ਸੇਵਾਦਾਰ ਆਉਂਦਾ, ਉਹ ਤਾਂ ਵਿਚਾਰਾ ਤੁਹਾਨੂੰ ਰਾਸ਼ਨ ਦੇ ਜੂ ਹਨਾ,
ਹਾਂ, ਹਾਂ, ਰਾਸ਼ਨ
ਹਾਂਜੀ ਹਾਂਜੀ।
ਜਾਂ ਕੁਛ ਬੱਚਿਆਂ ਨੂੰ ਕਾਪੀਆਂ
ਕੁਛ
ਬੱਚਿਆਂ ਨੂੰ, ਹਾਂ, ਦੇ
ਕਿਤਾਬਾਂ ਦੇ ਜੂ ਹਨਾ।
ਵੀ ਨਹੀਂ, ਪੈਸਾ ਦੇ ਜੂਗਾ, ਕੁਛ ਵੀ ਦੇ ਜੂਗਾ।
ਬਸ, ਹਾਂ ਬਸ ਹਾਂ।
ਹਾਂ, ਪਰ ਤੁਹਾਨੂੰ ਉਹ ਜਗ੍ਹਾ ਲੈ ਕੇ ਘਰ ਕਿਵੇਂ ਪਾ ਕੇ ਦਊ
ਹਾਂਜੀ,
ਹਾਂ, ਦੂਜੇ ਅਸੀਂ ਤੇ ਉਹ ਕਰ ਸਾਨੂੰ ਰਾਸ਼ਨ ਵੀ ਨਾ
ਹਨਾ, ਉਹ ਤਾਂ ਸਰਕਾਰ ਦਾ ਕੰਮ ਆ।
ਅਸੀਂ ਇੱਕ ਬੇਨਤੀ ਕਰਦੇ ਹਾਂ, ਜਿਹੜੇ ਪੈਸੇ ਵੰਡਦੇ ਆ,
ਦਿਓ ਵੀ।
ਹੂੰ
ਜੋ ਰਾਸ਼ਨ ਵੰਡਦੇ, ਉਹ ਸਾਨੂੰ ਨਾ ਦਿੱਤਾ ਜਾਵੇ।
ਹੂੰ।
ਹਾਂ, ਸਾਨੂੰ ਪਿੱਛੇ ਥਾਂ,
ਸਾਨੂੰ ਸਿਰਫ ਇੱਕ ਉੱਥੋਂ ਕੱਢ ਕੇ ਬਾਹਰ ਇੱਥੇ ਜਗ੍ਹਾ ਭਾਵੇਂ 5-5 ਮਰਲੇ ਦੇ ਕੇ, ਭਾਵੇਂ 4-4 ਮਰਲੇ, ਜੋ ਵੀ ਉਹਨਾਂ ਦੇ ਕੋਈ ਸਰ ਆਉਂਦਾ ਉਹ ਸਾਨੂੰ ਦੇ ਕੇ ਸਾਡੀ ਹੈਲਪ ਕਰ ਦੇਣ ਬਸ।
ਹਾਂ ਬਾ ਥਾਂ ਵਾ ਦਿੱਤੀ ਜਾਵੇ, ਭਾਵੇਂ ਪੰਜ ਮਰਲੇ ਦੇ ਦੇਵਣ, ਚਾਰ ਮਰਲੇ ਦੇ ਦੇਵਣ, ਬਸ ਅਸੀਂ ਆਪਦੇ ਜਿੱਥੇ ਆਦਾ ਥਾਂ ਟਿਕਾਣਾ ਮਾੜਾ ਮੋਟਾ ਬਣਾ ਸਕੀ, ਜਿਹੜੇ ਅਸੀਂ ਸੁੱਕੀ ਥਾਂ ਤੇ ਰਹਿ ਸਕੀ ਤਾਂ ਬੱਚੇ ਵਿਚਾਰੇ ਪੜ੍ਹ ਜਾਣ।
ਅਸੀਂ ਜੋ ਸਾਨੂੰ ਰਾਸ਼ਨ ਦਿੰਦੇ ਹੋ, ਅਸੀਂ ਮਿਹਨਤ ਕਰਕੇ, ਦਿਹਾੜੀ ਕਰਕੇ ਅਸੀਂ ਕਮਾ ਲਾਂਗੇ, ਪਰ ਸਾਡੇ ਕੋਲੋਂ ਜ਼ਮੀਨ ਨਹੀਂ ਲਈ ਜਾਣੀ।
ਹੂੰ। ਹਾਂ, ਤੇ ਅਸੀਂ ਆਦਾ ਕਮਾ ਲਵਾਂਗੇ।
ਸਹੀ ਗੱਲ।
ਹਾਂਜੀ,
ਇਹ ਦੇਖੋ, ਆਪਦਾ ਪਿੰਡ ਛੱਡਣ ਨੂੰ ਕੋਈ ਨਹੀਂ ਹਨਾ ਰਾਜੀ ਹੁੰਦਾ ਜੀ।
ਕਿਹਦਾ ਜੀ ਨਹੀਂ ਕਰਦਾ, ਕਿਹਦਾ ਜੀ ਕਰਦਾ? ਆਪਾਂ ਜਿੱਥੇ ਬੈਠੇ ਆ ਆਪਣਾ ਵੇਖੀ ਨਹੀਂ ਜੀ ਕਰਦਾ ਵੀ ਆਪਾਂ ਇੱਥੇ ਜਾਈਏ ਜਗ੍ਹਾ ਫਿਰ ਨਾ ਕੋਈ
ਹਾਂ।
ਅਸੀਂ ਮਜਬੂਰ ਹਾਂ।
ਦੂਜੀ।
ਕੱਲ੍ਹ ਨੂੰ ਸਾਡੀਆਂ ਅੱਜ ਇੱਟਾਂ ਖੜੀਆਂ ਹੋਈਆਂ ਨੇ, ਕੋਈ ਡਿੱਗੀਆਂ ਹੋਈਆਂ ਨੇ, ਕੋਈ ਖੜੀਆਂ ਹੋਈਆਂ ਨੇ।
ਹਾਂ
ਅੱਛਾ।
ਅੱਜ ਸਰ ਅਸੀਂ ਆਹ ਦਰਿਆ ਉਤਰਦਾ, ਅਸੀਂ ਮਿਹਨਤ ਕਰਕੇ ਇੱਟਾਂ ਬਾਹਰ ਕੱਢ ਸਕਦੇ ਹਾਂ।
ਹਾਂ, ਮਾੜਾ ਮੋਟਾ ਤੇ ਆਦੀ ਬਿੱਟਾਂ ਕੱਢ ਲਵਾਂਗੇ ਤੇ ਵਿੱਚੇ ਵੀ ਐਵੇਂ ਜਾਣੀਆਂ ਸੀ ਕਿ ਸਾਡੀ ਵੀ ਕੋਈ ਰਹਿਣ ਦਾ ਕੋਈ ਟਿਕਾਣਾ ਵੀ ਨਹੀਂ ਕੋਈ ਰਹਿ ਜਾਣਾ ਸੀ ਸਾਡਾ ਕੋਈ ਵੀ, ਕਿੱਥੇ ਅਸੀਂ ਥਾਂ
ਜੇਕਰ ਪਾਣੀ ਹੋਰ ਆਉਂਦਾ, ਸਾਡੀਆਂ ਇੱਟਾਂ ਵੀ ਐਵੇਂ ਜਾਂਦੀਆਂ, ਵਿੱਚ ਹੀ ਜਾਂਦੀਆਂ। ਸਾਡੇ ਕੋਲ ਇੱਟਾਂ ਵੀ ਨਹੀਂ ਫਿਰ ਲਈਆਂ ਜਾਣੀਆਂ।
ਸਹੀ ਗੱਲ।
ਸਾਡੇ ਕੋਲੋਂ ਦੁਬਾਰਾ ਇੱਟਾਂ ਵੀ ਨਹੀਂ ਲਈਆਂ ਜਾਣੀਆਂ।
ਇੱਟਾਂ ਨਾ ਬਣਾ ਲਈਏ। ਹੂੰ।
ਨਹੀਂ ਇਹ ਲਈ ਜਾਣੀ ਆ, ਸਹੀ ਗੱਲ।
ਝੋਨੇ ਨੇ ਤੁਹਾਡੇ ਨਹੀਂ ਤਬਾਹੀ ਹੋ ਗਈ ਯਾਰੀ,
ਕੁਛ ਵੀ ਨਹੀਂ ਰਹਿ ਗਿਆ।
ਨਹੀਂ,
ਕੁਛ ਵੀ ਨਹੀਂ ਬਚਾ, ਇੱਕ ਮੁੱਠ ਵੀ।
ਦੱਸੋ।
ਹੁਣ ਇਹ ਟਾਈਮ ਤਾਂ ਅਸੀਂ ਨਾ ਹੀ ਬਸ ਖਾਲੀ ਹੱਥ ਹੀ ਟੁਰੇ ਫਿਰਦੇ ਆ,
ਸਾਡਾ ਪਾਰ ਵਾਲਾ ਜੋ ਇਲਾਕਾ ਨਾ, ਇਸ ਤਰ੍ਹਾਂ ਹੋ ਗਿਆ ਜਿੱਦਾਂ ਵਾਲਾ।
ਹੂੰ।
ਜਿਵੇਂ ਆ ਇਹ ਤਰ੍ਹਾਂ ਆ ਝੋਨੇ ਇਸ
ਆ ਐਵੇਂ ਹੋ ਗਿਆ ਹਨਾ,
ਹਾਂਜੀ, ਇਸ ਤਰ੍ਹਾਂ ਹੋ ਗਿਆ।
ਤਰ੍ਹਾਂ ਹੋ ਗਏ ਆ, ਸਾਰੇ ਝੋਨੇ ਹੀ
ਹਾਂਜੀ
ਟਿੱਬੇ ਟੁੱਬੇ ਤੇ ਐਵੇਂ ਹੋ
ਹੋਰ ਇਹ
ਹਾਂਜੀ, ਇੱਦਾਂ ਹੋ
ਗਿਆ।
ਸਾਰੇ ਝੋਨੇ ਹੀ ਤੇ ਵੇਖ ਕੇ ਵੀ ਪਤਾ ਲੱਗਦਾ ਝੋਨੇ ਹੈਗੇ ਨੇ।
ਤੁਸੀਂ ਹੁਣ ਕਿੱਧਰੋਂ ਆਏ?
ਅਸੀਂ ਹੁਣ ਆਏ ਇੱਥੇ ਕਾਂਵੜ ਵਾਲੀ ਮੇਰੀ ਕੁੜੀ ਏ ਤੇ ਅਸੀਂ ਉਹਦੇ ਕੋਲ ਗਏ ਆ
ਪਹਿਲਾਂ ਉਹਨਾਂ ਕੋਲੇ ਰਹੇ ਨੇ
ਹੂੰ
ਤੇ ਪਹਿਲਾਂ ਰਹੇ ਤੇ ਹੁਣ ਸਮਾਨ ਸਮੂਨ ਸਾਡੇ ਬੱਚਿਆਂ ਦੇ ਕੱਪੜੇ ਕੁਪੜੇ ਹੈਗੇ ਸੀ ਤੇ ਅੱਜ ਲੈ ਕੇ ਆਏ।
ਬੱਚੇ, ਹੁਣ ਆਪਣੇ ਘਰ ਜਾ ਕੇ, ਕਿਉਂਕਿ ਇੱਥੇ ਕੱਪੜੇ ਨਹੀਂ ਸੀਗੇ ਇਹਨਾਂ ਦੇ,
ਹਾਂ,
ਹੂੰ
ਹੁਣ ਜਾ ਕੇ ਇੱਥੇ ਕੱਪੜੇ ਲੈਣਗੇ, ਜੇ
ਤੇ ਹੁਣ ਉੱਥੋਂ ਲਿਆਂਦੇ ਹੀ ਜਾ ਤੇ।
ਹੂੰ।
ਵੇਖਾਂਗੇ ਨੇ ਜੇ ਦਰਿਆ ਜ਼ਿਆਦਾ ਚੜ੍ਹਦਾ ਹੋਇਆ ਫਿਰ ਵਾਪਸ ਆ ਜਾਣ।
ਹਾਂ,
ਆਹ ਦੇਖੋ, ਇਹਨਾਂ ਬੱਚਿਆਂ ਦੇ ਵਿਚਾਰਿਆਂ ਦਾ ਆਹੀ ਹਾਲ ਆ। ਕਦੇ ਦਰਿਆ ਬੇੜੀ ਤੇ ਇੱਧਰ ਆ ਜਾਂਦੇ ਆ,
ਫੇਰ
ਹਾਂਜੀ ਹਾਂਜੀ ਹਾਂਜੀ।
ਕਦੇ ਉੱਧਰ ਲੰਘ ਜਾਂਦੇ ਆ। ਨਾ ਵਿਚਾਰਿਆਂ ਨੂੰ ਦੇਖੋ, ਨਾ ਇਹਨਾਂ ਦੇ ਇਹਨਾਂ ਨੂੰ ਰੋਟੀ ਦਾ ਪਤਾ ਹਨਾ, ਕਿਹੜਾ ਟਾਈਮ ਰੋਟੀ ਖਾਣੀ ਵਿਚਾਰਿਆਂ ਨੂੰ ਹਨਾ, ਤੇ ਨਾ ਇਹਨਾਂ ਨੂੰ ਖੇਡਣ ਦਾ ਪਤਾ।
ਨਹੀਂ ਨਹੀਂ ਨਹੀਂ, ਨਾ ਨਾ, ਨਹੀਂ
ਨਹੀਂ, ਕੁਛ ਨਹੀਂ ਪਤਾ ਹਨਾ ਇਹਨਾਂ ਨੂੰ, ਬਸ ਤੁਹਾਡੇ ਨਾਲ ਹੀ ਜਿੱਧਰ ਨੂੰ ਤੁਸੀਂ ਲੈ ਗਏ ਉਵੇਂ ਹੀ ਇਹਨਾਂ ਤੁਰ ਪੈਣਾ ਹਨਾ।
ਨਹੀਂ, ਬਸ ਉਧਰ ਤੁਰ ਜਾਣਾ। ਹਾਂਜੀ ਹਾਂਜੀ ਹਾਂਜੀ
ਇਹ ਔਖਾ ਹੀ ਆ। ਸਰਕਾਰ ਨੂੰ ਤਾਂ ਬੇਨਤੀ ਆ ਭਾਈ ਵੀ ਜ਼ਮੀਨਾਂ ਸਾਰਿਆਂ ਨੂੰ, ਇਹ ਜਿੰਨੇ ਕੁ ਘਰ ਆ ਉਹਨਾਂ ਨੂੰ ਉਲੀਕ ਕੇ ਇਹਨਾਂ ਨੂੰ ਜ਼ਮੀਨਾਂ ਜਿਹੜੀਆਂ ਹੋਰ ਪਿੰਡਾਂ 'ਚ ਫਿਰੋਜ਼ਪੁਰ ਸ਼ਹਿਰ ਦੇ ਨੇੜੇ ਦਿੱਤੀਆਂ ਜਾਣ ਤੇ ਆਪਦੇ ਬੱਚਿਆਂ ਦੀ ਜ਼ਿੰਦਗੀ ਜਿਹੜੀ ਆਪਦੀ ਤਾਂ ਖਰਾਬ ਹੋ ਗਈ, ਇਹਨਾਂ ਬੱਚਿਆਂ ਦੀ ਜ਼ਿੰਦਗੀ ਬਣਾ ਸਕਣ।
ਹਾਂਜੀ ਹਾਂਜੀ
ਹੁਣ ਵੀਰੇ ਉਡੀਕੋਗੇ ਬੇੜੀ ਨੂੰ ਕਿ ਕਿਹਾ ਇਹਨਾਂ ਨੂੰ BSF ਨੂੰ?
ਹਾਂਜੀ ਹਾਂਜੀ। ਜਿੰਨੀ ਦੇਰ ਤੱਕ ਨਹੀਂ ਆਉਂਦੀ ਕੋਈ। ਇਹ ਤਾਂ ਵੇਖੋ, ਇੱਕ ਵਿੱਚ ਇੰਜਣ ਲੱਗਿਆ, ਉਹ ਤਾਂ ਜਾ ਨਹੀਂ ਸਕਦੀ ਸਾਡੇ ਤੋਂ।
ਹਾਂਜੀ।
ਇੱਕ ਉਹ ਛੋਟੀ ਬੇੜੀ ਆ ਜੋ ਖੜੀ ਆ, ਉਹਨੂੰ ਲੋਕ ਲੱਗਿਆ ਹੋਇਆ ਤੇ ਆਹ ਖੜੇ ਆ BSF ਦੇ, ਇਹਨਾਂ ਦੀ ਮਨਜ਼ੂਰੀ ਤੋਂ ਬਿਨਾਂ ਜਾ ਨਹੀਂ ਸਕਦੇ।
ਹਾਂ ਹਾਂ ਹਾਂ। ਨਹੀਂ, ਇਹ ਨਹੀਂ, ਉਹ ਬੰਨੀਆਂ ਨਾ ਬੇੜੀਆਂ, ਉਹ ਅਗਲੀਆਂ ਬੱਧੀਆਂ।
ਹਾਂਜੀ ਹਾਂਜੀ, ਉਹਨੂੰ ਜਿੰਦਾ ਲੱਗਿਆ ਹੋਇਆ।
ਇੱਕ ਬਾਪੂ ਲੈ ਗਿਆ ਬੇੜੀ ਯਾਰ, ਸਾਡੇ ਮੂਹਰੇ ਸੀ।
ਹਾਂਜੀ ਹਾਂਜੀ, ਉਹੀ ਆਊਗੀ ਤਾਂ ਅਸੀਂ ਜਾ ਸਕਦੇ ਹਾਂ।
ਅੱਛਾ, ਫੋਨ ਫਾਨ ਕੀਤਾ?
ਨਹੀਂ ਜੀ, ਫੋਨ ਨਹੀਂ ਕੀਤਾ।
ਵੈਸੇ ਕੋਈ ਵੇਟ ਕਰ ਲੈਂਦੇ ਆ, ਜੇ ਆਊਗੀ ਤੇ ਚੱਲ ਜਾਵਾਂਗੇ, ਨਹੀਂ ਤਾਂ ਬੋਟ ਜਦੋਂ ਗਿਆ ਫੌਜੀਆਂ ਦਾ 6 ਵਜੇ 7 ਵਜੇ ਜਦੋਂ ਗਿਆ ਫਿਰ ਉਦੋਂ ਹੀ ਜਾ।
ਦੱਸੋ ਹੁਣ 4 ਵਜੇ ਦਾ ਟਾਈਮ ਆ, ਜਿਵੇਂ ਆਪਾਂ ਬੱਸਾਂ ਨੂੰ ਵੇਟ ਕਰਦੇ ਉਡੀਕਦੇ ਆ ਨਾ ਵੀ ਇੰਨੇ ਵਜੇ ਬੱਸ ਆਊ।
ਹਾਂਜੀ ਹਾਂਜੀ ਹਾਂਜੀ। ਇਹ ਉਸ ਤੋਂ
ਬੱਸ ਤਾਂ ਹੁਣ ਯਾਰ ਦੋ ਮਤਲਬ ਵੱਧ ਤੋਂ ਵੱਧ 10 ਮਿੰਟ 15 ਮਿੰਟ ਚ ਆ ਜਾਂਦੀ ਤੇ ਤੁਹਾਨੂੰ।
ਇਹ ਉਸ ਤੋਂ ਵੀ ਔਖਾ। ਬੱਸ ਤਾਂ ਆਪਾਂ ਕੋਈ ਵੀ ਜਿੱਦਾਂ ਮਖੂ ਜਾਣਾ, ਆਪਾਂ ਜਾਂ ਤਾਂ ਸਿੱਧਾ ਮਖੂ ਵਾਲੀ ਫੜ ਲਾਂਗੇ ਜਾਂ ਆਪਾਂ ਜੀਰੇ ਵਾਲੀ ਫੜ ਕੇ ਉੱਥੋਂ ਹੋਰ ਚੇਂਜ ਕਰਕੇ ਜਲਦੀ ਜਾ ਸਕਦੇ।
ਹਾਂ, ਉਹ ਤਾਂ 10-15 ਮਿੰਟਾਂ ਦੀ ਗੱਲ ਆ, ਇਹ ਤਾਂ ਤੁਹਾਨੂੰ ਹੁਣ 4 ਵਜੇ ਤੁਸੀਂ ਕਿਹਾ 6 ਵਜੇ ਤੱਕ ਅਸੀਂ
ਹਾਂਜੀ, ਜਲਦੀ ਜਾ। ਇੱਥੇ ਕੋਈ ਉਹ ਨਹੀਂ ਹੈਗਾ।
6 ਵਜੇ
ਉਡੀਕਾਂਗੇ।
6 ਵਜੇ 6:30 ਵੱਜ ਜਾਣ, 7 ਵੀ ਵੱਜ ਸਕਦੇ ਆ।
ਹਾਂ, 6 ਵਜੇ ਜਾਵੇਗਾ, 6:30 ਵਜੇ 7 ਹਨੇਰਾ ਹੀ ਪੈ ਜਾਂਦਾ। ਹੁਣ
ਹਾਂਜੀ।
ਠੀਕ ਹੈ।
ਤੂੰ ਆ ਗਿਆ ਤੇ ਫਿਰ ਤਾਂ ਠੀਕ ਹੈ ਨਾ, ਤੇ ਫਿਰ ਬੈਠੇ ਆ।
ਇਹ ਹਾਲਾਤ ਕਰਤੇ ਇਹ ਦਰਿਆ ਨੇ।
ਪਹਿਲਾਂ ਇੱਥੇ ਡੰਗਰ ਕੱਢੇ ਸੀ ਮੱਝਾਂ ਜਦੋਂ, ਇਹਦੇ ਵਿੱਚ ਮੱਝਾਂ ਮੇਰੇ ਹਿਸਾਬ ਨਾਲ 6-7 ਮੱਝਾਂ ਦੀ ਮੌਤ ਹੋ ਗਈ ਸੀ।
ਮਰ ਗਈਆਂ ਵਿਚਾਰੀਆਂ
ਤੁਹਾਡੇ ਪਿੰਡ ਦੀਆਂ?
ਹਾਂਜੀ, ਕਾਲੂ ਵਾਲੇ
ਅੱਛਾ,
ਹੋਰ ਇਸੇ ਪਿੰਡ ਕਾਲੂ ਵਾਲੇ ਦੀਆਂ।
ਦੀ।
ਪਤਾ ਨਹੀਂ ਲੱਗਿਆ,
ਨਹੀਂ।
ਹਾਂ, ਵਿੱਚੇ ਨਾਲੇ ਬੋਰਡ ਦੇ ਹੀ ਮਰ ਗਈਆਂ, ਵੋਟਾਂ ਦੇ ਨਾਲ ਜ਼ਰੂਰ ਕੱਢੀਏ, ਵਿੱਚ ਵਿੱਚ ਡੁੱਬ ਤੇ ਮਰ ਗਈਆਂ ਹੋਰ।
ਡੁੱਬ ਗਈਆਂ।
ਹਾਂਜੀ, ਡੁੱਬ ਗਈ। ਵੇਖੋ ਕੀ ਕਰਨਗੇ ਲੋਕ।
ਕੀ ਬੰਦਾ ਕਰੇ।
ਆ ਦੇਖੋ, ਇਹ ਦਰਿਆ ਦਾ ਜਿਹੜਾ ਤੂਫਾਨ ਆ ਇਧਰੋਂ ਆਉਂਦਾ ਆ ਸਾਹਮਣੇੋਂ, ਪਹਿਲਾਂ ਨਹੀਂ ਸੀ ਇਧਰੋਂ ਆਉਂਦਾ ਹਨਾ ਯਾਰ, ਪਹਿਲਾਂ ਐ ਸਿੱਧਾ ਐ ਲੰਘ ਜਾਂਦਾ ਸੀ।
ਹਾਂਜੀ ਹਾਂਜੀ, ਪਹਿਲਾਂ ਉਧਰੋਂ ਉਹ ਵਾਲਾ ਆਉਂਦਾ ਸੀਗਾ, ਉਹ ਵਾਲਾ।
ਹਾਂ, ਪਹਿਲਾਂ ਐ ਆਉਂਦਾ, ਇੱਥੋਂ ਇੱਥੋਂ ਲੰਘ ਜਾਂਦਾ ਦੂਰੋਂ ਦੀ।
ਹਾਂਜੀ ਹਾਂਜੀ। ਆ ਜਿਹੜੀ ਆ ਖੜੀ ਲੱਕੜ, ਇਹ ਕਿਨਾਰੇ ਤੇ ਸੀਗੀ।
ਹਾਂ, ਅੱਛਾ, ਆਹ ਕਿਨਾਰਾ ਸੀਗਾ।
ਹਾਂਜੀ ਹਾਂਜੀ, ਦਰਖਤ
ਆ ਜਿਹੜਾ ਵਿੱਚ ਇੱਕ ਖੜਾ ਦਰਖਤ ਤੁਸੀਂ ਸੁੱਕਾ ਜਿਹਾ ਦੇਖ ਰਹੇ ਹੋ, ਇਹ ਕਿਨਾਰਾ ਸੀਗਾ
ਉਹ ਵਾਲਾ ਜੰਗਲਾਤ ਸੀਗਾ ਘੱਟੋ ਘੱਟ 20 ਕਿੱਲਿਆਂ ਦਾ।
ਆਹ ਵਾਲਾ।
ਹਾਂ, ਹੁਣ ਮੇਰੇ ਹਿਸਾਬ ਨਾਲ 5 ਕਿੱਲਿਆਂ ਤੋਂ ਵੀ ਘੱਟ ਰਹਿ ਗਿਆ ਹੋਣਾ।
ਅੱਛਾ ਅੱਛਾ, ਇਹ ਸਰਕਾਰੀ ਸੀਗਾ ਆ ਜੰਗਲਾਤ ਜਿਹੜਾ ਜੰਗਲ ਲੱਗਿਆ ਆ, ਸਾਰਾ ਹੀ ਰੁੜ ਗਿਆ ਇਹ।
ਹਾਂਜੀ, ਸਰਕਾਰੀ। ਹਾਂਜੀ, ਰੁੜ ਗਿਆ।
ਇਹ ਪਾਣੀ ਵੀਰੇ। ਹਾਂਜੀ,
ਉਹ ਜਿਹੜਾ ਦਰਖਤ ਦਿਸਦਾ ਉਰਲੀ ਸਾਈਡ, ਉੱਥੋਂ ਸੀਗਾ ਕਿਨਾਰਾ।
ਹਾਂ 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 ਹਾਂ। ਅੱਛਾ।
ਹਾਂਜੀ, ਤੇ ਦਰਿਆ ਇੱਥੋਂ ਸਿੱਧਾ ਆਉਂਦਾ ਸੀਗਾ ਆ ਸਫੈਦੇ ਤੋਂ ਪਰਲੀ ਸਾਈਡ।
ਹੂੰ ਹੂੰ ਹੂੰ।
ਹਾਂਜੀ।
ਤੇ ਇਹ ਪਾਣੀ <coughs> ਪਹਿਲਾਂ ਤਾਂ ਘਟ ਗਿਆ ਸੀਗਾ, ਇਹ 2-3 ਦਿਨਾਂ ਤੋਂ ਵਧਿਆ ਫਿਰ।
ਹਾਂਜੀ, ਘਟਿਆ ਸੀਗਾ, 2-3 ਦਿਨਾਂ ਚ ਹੀ ਵਧਿਆ।
ਹੁਣ 3 ਕੁ ਦਿਨ ਹੋ ਗਏ ਨੇ, ਹੁਣ ਫਿਰ ਵੱਧ ਗਿਆ।
ਹਾਂਜੀ,
ਆਹ ਦੇਖੋ ਕਿਵੇਂ ਘੁੰਮ ਘੁੰਮ ਕੇ ਆਉਂਦਾ ਇਹ।
ਹੋਰ ਬੜਾ ਜਾਂਦਾ ਜਦੋਂ ਬੇੜੀ ਛੱਡੀ ਤੇ ਜਾਂਦੀ ਫਿਰ।
ਪਹਿਲੇ ਇਸ ਤੋਂ ਮੇਰੇ ਹਿਸਾਬ ਨਾਲ ਸਪੀਡ ਵੀ ਟ੍ਰਿਪਲ ਸੀਗੀ।
ਅੱਛਾ, ਹੁਣ ਘਟਿਆ ਫਿਰ ਇਹਦਾ ਮਤਲਬ।
ਹਾਂਜੀ, ਹੁਣ ਤਾਂ ਮੰਨ ਕੇ ਚੱਲ ਉਹ ਨਾਰਮਲ ਹੀ ਆ।
ਠੀਕ ਹੈ ਜੀ।
ਪਹਿਲਾਂ ਤਾਂ ਇਹ ਮੇਰੇ ਹਿਸਾਬ ਨਾਲ ਇੱਥੇ ਵੀ ਜਿੱਥੇ ਆਪਾਂ ਖੜੇ ਆ ਨਾ, ਇੱਥੇ ਵੀ 3-4 ਫੁੱਟ ਪਾਣੀ ਸੀਗਾ।
ਹੂੰ ਹੂੰ ਹੂੰ। ਅੱਛਾ, ਨਹੀਂ ਉਹ ਤਾਂ ਫਿਰ ਉਦੋਂ ਤਾਂ ਬਹੁਤ ਹੋਣਾ, ਉਦੋਂ ਤਾਂ ਸਾਰਾ।
ਹਾਂਜੀ, ਜਿੱਥੇ ਆਪਾਂ ਖੜੇ ਆ ਉੱਪਰ। ਹਾਂਜੀ, ਉਦੋਂ ਤਾਂ ਉਹ ਸਾਰਾ ਪਾਣੀ ਸੀਗਾ।
ਨਿਆ ਛੱਡੀ।
ਹੂੰ,
ਉਸ ਟਾਈਮ ਵਿੱਚ ਜਿਹੜੀਆਂ ਮੱਝਾਂ ਮਰੀਆਂ ਸੀਗੀਆਂ।
ਠੀਕ ਹੈ।
ਹਾਂਜੀ।
ਤੇ ਉਹਨਾਂ ਮੱਝਾਂ ਦਾ ਕੋਈ ਮਿਲਿਆ ਕੁਛ ਯਾਰ?
ਨਹੀਂ ਜੀ, ਕੁਛ ਨਹੀਂ ਮਿਲਿਆ, ਵਿਚਾਰੇ ਇਦਾਂ ਹੀ ਲੱਗੇ ਫਿਰਦੇ ਆ। ਉਹਨਾਂ ਨੂੰ ਸਰਕਾਰ ਅੱਗੇ ਬੇਨਤੀ ਏ ਵੀ ਕੁਛ ਨਾ ਕੁਛ ਮੱਝਾਂ ਬਾਰੇ ਸੋਚਿਆ ਜਾਵੇ ਤੇ ਉਹਨਾਂ ਨੂੰ ਉਹਨਾਂ ਦਾ ਖਰਚਾ ਦਿੱਤਾ ਜਾਵੇ।
ਹੂੰ। ਸਹੀ ਗੱਲ ਆ, ਮੱਝਾਂ ਦਾ ਜੋ ਵੀ ਬਣਦਾ ਉਹ ਮਿਲਣਾ ਚਾਹੀਦਾ ਯਾਰ।
ਹਾਂਜੀ, ਕਿੱਲੇ ਦਾ ਮੰਨ ਕੇ ਚੱਲ 70 ਤੋਂ 80,000 ਤੱਕ, 90,000 ਤੱਕ ਵੀ ਝੋਨਾ ਹੁੰਦਾ ਹੈ।
ਸਹੀ ਗੱਲ। ਨਾਲੇ ਯਾਰ ਜ਼ਮੀਨਾਂ
ਉਹਨਾਂ ਨੂੰ ਘੱਟੋ ਘੱਟ ਉਹਨਾਂ ਨੂੰ 50,000 ਕਿੱਲੇ ਦਾ ਦੇਣਾ ਚਾਹੀਦਾ ਹੈ।
ਹਾਂ, ਕਿੱਲੇ ਤਾਂ ਦੇ ਦੇਵਣ ਤੇ ਹਾਂ।
50,000 ਚਾਹੀਦਾ। ਨਾਲੇ ਜ਼ਮੀਨਾਂ ਰੁੜ ਗਈਆਂ ਨਾ, ਹੁਣ ਇਹ ਠੀਕ ਵੀ ਕਰਨੀਆਂ।
ਹਾਂਜੀ ਹਾਂਜੀ। ਨਹੀਂ ਨਹੀਂ, ਇਹ ਠੀਕ ਕਰਦਿਆਂ ਕਰਦਿਆਂ ਵੀ ਸਾਲ ਡੇਢ ਸਾਲ ਲੱਗ ਜਾਣਾ।
ਆਹ ਦੇਖੋ ਆ ਸਾਹਮਣੇ ਕਿਵੇਂ।
23 ਵਿੱਚ ਅਸੀਂ ਹੜ੍ਹ ਆਇਆ ਸੀਗਾ, ਇਦਾਂ ਜ਼ਮੀਨਾਂ ਇਸ ਤੋਂ ਵੀ ਡੂੰਘੀਆਂ ਹੋ ਗਈਆਂ ਸੀਗੀਆਂ।
ਅੱਛਾ,
ਉਹਨਾਂ ਨੂੰ ਅਸੀਂ ਆ ਪਿਛਲੀ ਕਣਕ ਵਿੱਚ ਮੰਨ ਕੇ ਚੱਲ 25 ਵਿੱਚ ਹੀ ਹੋ ਗਿਆ।
2 ਸਾਲਾਂ ਬਾਅਦ।
ਹਾਂਜੀ, ਕਣਕ ਵਿੱਚ ਹੀ ਜਾ ਕੇ ਕਿਤੇ ਮਾੜੀ ਮੋਟੀ ਸੈਟਿੰਗ ਹੋਈ ਆ ਤੇ ਕਣਕ ਵੱਢੀ ਆ। ਉਸ ਤੋਂ ਬਾਅਦ ਝੋਨਾ ਲਾਇਆ, ਝੋਨਾ ਲੱਗਦਿਆਂ ਦੇ ਵਿੱਚ ਹੀ ਪਾਣੀ ਆ ਗਿਆ।
ਫੇਰ ਪਾਣੀ ਆ ਗਿਆ।
ਹਾਂਜੀ।
ਆਹ ਦੇਖੋ ਪਾਣੀ ਅਜੇ ਘਟ ਨਹੀਂ ਰਿਹਾ, ਥੋੜਾ ਜਿਹਾ ਵੀਰਾ ਕਹਿੰਦਾ ਘਟਿਆ, ਪਹਿਲਾਂ ਨਾਲ ਬਿਲਕੁਲ ਚੱਲਦਾ ਸੀ, ਹੁਣ ਥੋੜਾ ਜਿਹਾ ਘਟਿਆ। ਇਹ ਸਤਲੁਜ ਦਰਿਆ ਤੇ ਕਾਲੂ ਵਾਲਾ ਪਿੰਡ ਜਿਹਦੀ ਆਪਾਂ ਗੱਲ ਕਰ ਰਹੇ ਸੀ, ਉੱਥੋਂ ਦੇ ਵਸਨੀਕ ਆ ਇਹ ਲੋਕ ਵਿਚਾਰੇ। ਹੁਣ ਇਹ ਵੇਟ ਕਰਦੇ ਆ, ਉਡੀਕਦੇ ਆ ਬੇੜੀ ਨੂੰ, ਪਤਾ ਨਹੀਂ ਕਿੰਨਾ ਟਾਈਮ ਲੱਗੂਗਾ, ਸ਼ਾਮ ਤੱਕ ਇਹ ਇੱਥੇ ਖੜੇ ਰਹਿਣਗੇ। ਬੇੜੀ ਜਦੋਂ ਆਊਗੀ ਫਿਰ ਰੱਬ ਦਾ ਨਾਂ ਲੈ ਕੇ ਬੇੜੀ 'ਚ ਵੜਨ। ਬੱਚਿਆਂ ਦੇ ਕੋਈ ਬਾਈ ਮਿਲੇ ਸਾਨੂੰ, ਇੱਥੇ ਖੜੇ ਸੀਗੇ ਕੰਢੇ ਤੇ। ਬਾਈ ਸਤਿ ਸ੍ਰੀ ਅਕਾਲ, ਕੀ ਨਾਂ ਕੀ ਆ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੁਖਦੇਵ ਸਿੰਘ, ਪਿੰਡ ਮੈਂ ਕਿਲਚਿਆਂ ਦੇ ਰਹਿਣ ਵਾਲਾ।
ਹਾਂਜੀ।
ਜਿੱਥੇ ਮੈਂ ਖੜ੍ਹਾ ਇਹ ਕਿਲਚਿਆਂ ਦਾ ਰਕਬਾ ਹੈ। ਇੱਥੇ ਜ਼ਮੀਨ ਮੇਰੀ ਕਿਲਚਿਆਂ ਦੇ ਨਾਲ ਨਾਲ ਨਿਹਾਲਿਆਂ ਵਾਲਾ ਪਿੰਡ ਹੈ ਤੇ ਜ਼ਮੀਨ ਸਾਡੀ ਇੱਥੇ ਆ, ਨਾਲ ਦਰਿਆ ਦੇ ਆ। ਬਾਕੀ ਆ ਜਿਹੜੀ ਜ਼ਮੀਨ ਹੈ, ਇਹ ਜਿਹੜੇ ਪਿੰਡ ਕਿਲਚਿਆਂ ਦੇ ਬੰਦੇ ਨੇ ਉਹਨਾਂ ਦੀ ਹੈ।
ਹਾਂਜੀ। ਹਾਂਜੀ।
ਤੇ ਰਕਬਾ ਨਿਹਾਲਿਆਂ ਦੇ ਵਿੱਚ ਵੀ ਪੈਂਦਾ ਹੈ।
ਠੀਕ ਹੈ ਜੀ।
ਤੇ ਬਹੁਤ ਮਾਰ ਪਈ ਆ, ਸਾਰੀ ਜ਼ਮੀਨ ਜਿਹੜੀ ਸਾਡੀ ਡਿੱਗ ਪਈ ਹੈ। ਪਹਿਲਾਂ 2023 'ਚ ਡਿੱਗੀ ਹੈ।
ਹੂੰ ਹੂੰ ਹੂੰ।
ਤੇ ਅਸੀਂ ਮਾੜਾ ਮੋਟਾ ਕਰਕੇ ਤੇ ਉਹਨੂੰ ਬੀਜਣ ਦੇ ਯੋਗ ਕੀਤਾ, ਥੋੜ੍ਹੇ ਬਹੁਤੇ ਰੁਪਈਆ 3-4-4 ਲੱਖ ਲਾ ਕੇ, ਕਈਆਂ ਜ਼ਿਆਦਾ ਵੀ ਲਾਏ ਨੇ।
ਹੂੰ ਹੂੰ ਹੂੰ। ਜੀ।
ਤੇ ਉਦੋਂ ਬਾਅਦ 'ਚ ਹੁਣ 2025 'ਚ ਆਣ ਕੇ ਫੇਰ ਆ ਗਿਆ। ਤੇ ਸਾਡੀ ਸਾਰੇ ਪਾਸੇ ਜਿਹੜੀ ਆ ਜ਼ਮੀਨ ਹੈ, ਅੱਜ ਜਿੱਥੇ ਮੈਂ ਖੜ੍ਹਾ ਇੱਥੋਂ 2 ਤੋਂ 3 ਕਿੱਲੇ ਥਾਂ ਜਿਹੜਾ ਸੀ ਅੱਗੇ ਤੱਕ ਡੇਗ ਲਿਆ ਹੈ।
ਹੂੰ। ਅੱਛਾ, ਇੱਥੇ ਸਾਰੀਆਂ ਫਸਲਾਂ ਸੀਗੀਆਂ?
ਇਹ ਸਾਰੀਆਂ ਫਸਲਾਂ ਸੀ, ਉਹ ਤੋੜ ਤੱਕ ਜਿਹੜਾ ਥਾਂ ਹੈ ਇਹਨੇ ਸਾਰਾ ਡੇਗ ਕੇ ਅੱਗੇ ਰੱਖ ਲਿਆ।
ਹੂੰ।
ਹੁਣ ਵੀ ਜਿਹੜਾ ਦੂਰੀ ਯਾਰ ਫੇਰ ਆ ਗਿਆ ਤੇ ਹੁਣ ਫੇਰ ਜਿਹੜੀ ਇਹ 4-4 ਕਨਾਲਾਂ 5-5 ਕਨਾਲਾਂ ਫੇਰ ਡੇਗੀ ਜਾਂਦਾ ਹੈ।
ਹੂੰ।
ਤੇ ਸਾਡੀ ਤਾਂ ਹੁਣ ਜਿਹੜੀ ਅੱਗੇ ਬੀਜਣ ਵਾਲੀ ਆਸ ਵੀ ਲਹਿ ਚੱਲੀ।
ਸਹੀ ਗੱਲ ਹੈ ਜੀ।
ਸਾਡਾ ਤਾਂ ਇਹ ਆ ਵੀ ਹੁਣ ਵੱਧ ਤੋਂ ਵੱਧ ਜਿੰਨਾ ਹੈ ਸਾਡੇ ਨਾਲ ਸਹਾਇਤਾ ਕੀਤੀ ਜਾਵੇ।
ਸਹੀ ਗੱਲ ਹੈ।
ਤੇ ਨੁਕਸਾਨ ਹੋ ਗਿਆ ਬਹੁਤ। ਜਿਹੜੀ ਪਿੱਛੇ ਸਾਡੀ ਪਿੰਡ ਕਿਲਚਿਆਂ ਦੇ ਰਕਬੇ ਦੀ ਜ਼ਮੀਨ ਸੀ, ਨਿਹਾਲੇ ਵਾਲੀ ਸੀ ਜਾਂ ਕਿਲਚਿਆਂ ਦੀ, ਪਿੱਛੇ ਝੋਨਾ ਵੀ ਕੋਈ ਨਹੀਂ ਬਚਿਆ, ਮੁੱਠ ਨਹੀਂ ਬਚਿਆ, ਨਾ ਕੋਈ ਪੱਠਾ ਡੱਕਾ ਬਚਿਆ, ਨਾ ਝੋਨਾ ਬਚਿਆ।
ਹੂੰ ਹੂੰ ਹੂੰ।
ਅੱਛਾ, ਉੱਥੋਂ ਤੱਕ ਮਾਰ ਤੁਹਾਡੇ?
ਸਾਰੀ ਜੀ ਤੋੜ ਤੱਕ ਸਭ ਕੁਝ ਨਹੀਂ ਇਹਨੇ ਛੱਡਿਆ।
ਅੱਛਾ ਜੀ।
ਕੋਈ ਇੱਥੇ ਨਹੀਂ ਹੈਗਾ ਵੀ ਕਿਸੇ ਦੇ ਕਿੱਲਿਆਂ ਦੇ ਕਿੱਲੇ ਝੋਨਾ ਬਚਿਆ ਹੋਵੇ। ਇੱਕ ਮਰਲਾ ਥਾਂ ਨਹੀਂ ਕਿਸੇ ਦਾ ਬਚਿਆ, ਸਾਰਾ ਨੁਕਸਾਨ ਕਰ ਗਿਆ ਹੈ।
ਤੇ ਬਾਈ, ਇਹਦੇ ਦਰਿਆ ਦੇ ਵਿੱਚ ਜਿਹੜੀਆਂ ਜ਼ਮੀਨਾਂ, ਫਿਰ ਇਹਨਾਂ ਨੂੰ ਪਾਣੀ ਪੂਣੀ ਕਿਵੇਂ, ਮੋਟਰਾਂ ਸੀਗੀਆਂ ਉਰੇ?
ਇਹ ਜੀ ਸਾਰੇ ਮੋਟਰਾਂ, ਇੰਜਣ, ਬੋਰ ਸਾਰਿਆਂ ਦੇ ਹੈਗੇ ਸੀ। ਪੱਧਰ ਪੈਲੀ ਸੀ, ਕੰਪਿਊਟਰ ਵੱਜੇ ਹੋਏ ਸੀ।
ਅੱਛਾ।
ਤੇ ਪੱਧਰ ਜ਼ਮੀਨਾਂ ਸੀ, ਕੋਈ ਇੱਥੇ ਦਿੱਕਤ ਨਹੀਂ ਹੈਗੀ ਕਿਸੇ ਗੱਲ ਦੀ। ਤੇ ਸਾਡੇ ਝੋਨੇ ਲੱਗੇ ਲਗਾਏ ਨੇ, ਚੁੱਕ ਚੁੱਕ ਢਾਹ ਢਾਹ ਕੇ ਵਿੱਚ ਮਾਰੀ ਜਾਂਦਾ ਹੈ। ਬੜਾ ਚਾਰਾ ਵੀ ਲਾਇਆ, ਗੱਟੇ ਵੀ ਬੜੇ ਲਾਏ ਨੇ, ਨੋਚਾਂ ਲਾ ਦਾ ਬੜਾ ਚਾਰਾ ਲਾਇਆ। ਅੱਗੇ ਨੋਚਾਂ ਬੱਧੀਆਂ ਸੀ, ਉਹ ਵੀ ਸਾਰੀਆਂ ਵਿੱਚ ਡੇਗ ਲਈਆਂ। ਹੁਣ ਤਾਂ ਜੀ ਬੇਮਿਹਨਤੀ ਹੋ ਗਈ, ਕੋਈ ਮਿਹਨਤ ਨਹੀਂ ਰਹਿ ਗਈ।
ਹੁਣ ਤਾਂ ਬਾਈ ਹੁਣ ਪਾਣੀ ਘਟ ਗਿਆ, ਪਰ ਹੁਣ ਫੇਰ ਜ਼ਮੀਨਾਂ ਡਿੱਗੀ ਜਾਂਦੀਆਂ, ਖੁਰੀ ਜਾਂਦੀਆਂ।
ਬਹੁਤ ਜ਼ਿਆਦਾ ਨੁਕਸਾਨ ਜੀ, ਜਦੋਂ ਇਹ ਚੜ੍ਹਦਾ ਉਦੋਂ ਵੀ ਡੇਗਦਾ ਹੈ, ਤੇ ਜਦੋਂ ਇਹ ਪਾਣੀ ਲਹਿੰਦਾ ਹੈ ਤੇ ਜ਼ਮੀਨ ਫੇਰ ਵੀ ਡੇਗਦਾ ਹੈ। ਇਹਨੇ ਸਾਰਾ ਨੁਕਸਾਨ ਕਰਨਾ ਹੀ ਕਰਨਾ। ਚੜ੍ਹਦੇ ਨੇ ਵੀ ਚੜ੍ਹਦਾ, ਫਿਰ ਜਦੋਂ ਜ਼ਿਆਦਾ ਚੜ੍ਹ ਜਾਂਦਾ, ਫਿਰ ਜਿਹੜੀਆਂ ਅੱਗੇ ਫਸਲਾਂ ਨੇ ਸਾਰੀਆਂ, ਉਹ ਵੀ ਮਾਰ ਦਿੰਦਾ ਹੈ।
ਸਾਰਾ ਉਹ ਬਰਬਾਦ
ਤੇ ਜਦੋਂ ਪਾਣੀ ਲਹਿੰਦਾ ਹੈ, ਉਦੋਂ ਫਿਰ ਜਿਹੜੀਆਂ ਮਣੇ ਮਣੇ ਵਾਲੀਆਂ ਜੋ ਨੇੜੇ ਦਰਿਆ ਦੀ ਜ਼ਮੀਨਾਂ ਨੇ, ਸਾਰੀਆਂ ਡੇਗ ਕੇ ਵਿੱਚ ਲੈ ਜਾਂਦਾ ਹੈ। ਉਹ ਜ਼ਿਮੀਂਦਾਰ ਕਿੱਥੇ ਬਚਦਾ? ਜ਼ਿਮੀਂਦਾਰ ਨੂੰ ਤਾਂ ਸਾਰੇ ਪਾਸਿਓਂ ਮਾਰ ਪੈਣੀ।
ਸਹੀ ਗੱਲ।
ਜਿਵੇਂ ਹੁਣ ਜੇ ਸਰਕਾਰ ਵੱਲੋਂ ਕੋਈ ਪੈਸਾ ਜਿਹੜਾ ਹੈ, ਜੇ ਪਹਿਲਾਂ ਤਾਂ ਗਰਦੌਰੀਆਂ ਸਾਡੀਆਂ ਤੋੜ ਦਿੱਤੀਆਂ, ਹੁਣ ਗਰਦੌਰੀਆਂ ਨਹੀਂ ਹੈਗੀਆਂ। ਹੁਣ ਆਂਹਦੇ ਨੇ ਜੇ ਧਰਨੇ ਲਾਓ ਜਾਂ ਡੀਸੀ ਕੋਲ ਜਾਓ, ਗਰਦੌਰੀਆਂ, ਚਲੋ ਮੈਂ ਕਹਿੰਦਾ ਬੜੀ ਵਧੀਆ ਗੱਲ ਹੈ, ਗਰਦੌਰੀਆਂ ਹੋ ਜਾਣ ਤੇ ਸਾਨੂੰ ਇਹ ਵੀ ਕੋਈ ਨਾ ਕੋਈ ਸਹਾਇਤਾ ਡੋਬਾ ਮਿਲ ਜਾਏ।
ਖਰਾਬਾ ਮਿਲ ਜੇ ਤੁਹਾਨੂੰ,
ਖਰਾਬਾ ਚਲੋ ਮਿਲ ਜਾਏ ਸਾਨੂੰ, ਕੋਈ ਨਾ ਕੋਈ ਤਾਂ ਸਹਾਇਤਾ ਹੋ ਜਾਏ। ਤੇ ਚਲੋ ਜੇ ਮਾਲਕੀ ਪੈਲੀਆਂ ਨੇ, ਹਾਂਜੀ, ਤੇ ਮਾਲਕੀਆਂ ਦਾ ਤੇ ਜਿਹੜਾ ਸਾਡਾ ਬਣਦਾ ਉਹ ਵੀ ਸਾਨੂੰ ਮਿਲਣਾ ਚਾਹੀਦਾ ਹੈ। ਤੇ ਬਾਕੀ ਜਦੋਂ ਪਹਿਲੋਂ ਜੀ ਕੰਮ ਇਹ ਚੱਲਦਾ ਹੈ, ਜਦੋਂ ਪੈਸਾ ਚੜ੍ਹਦਾ ਜਾਂਦਾ ਹੈ ਨਾ, ਵੱਡੇ ਵੱਡੇ ਲੀਡਰਾਂ ਤੋਂ ਚੱਲਦਾ ਪੈਸਾ, ਤੇ ਅੱਗੇ ਆਣ ਕੇ ਜਦੋਂ ਤੋੜ ਲਗਾ ਆਉਂਦਾ ਤੇ ਜਦੋਂ ਜ਼ਿਮੀਂਦਾਰ ਦੇ ਹੱਥ ਵਿੱਚ ਆਉਂਦਾ ਨਾ, ਜੇ ਹੁਣ 20,000 ਰੁਪਈਆ ਤੇ ਜ਼ਿਮੀਂਦਾਰ ਦੇ ਹੱਥ ਵਿੱਚ ਆਉਂਦੇ ਆਉਂਦੇ ਰੁਪਈਆ 3000 ਜਾਂ 4000 ਰਹਿ ਜਾਣਾ, ਪੰਜ, ਬਾਕੀ ਤਾਂ ਰਸਤੇ 'ਚ ਹੀ ਖਾ ਜਾਣਾ।
ਮਿੰਨਤਾਂ ਮੁੰਨਤਾਂ ਕਰਕੇ ਓਨਾ
ਉਹ ਵੀ ਮਿੰਨਤਾਂ ਕਰਕੇ ਦੇ ਦਿਓ ਜੀ, ਦੇ ਦਿਓ, ਮਗਰ ਭੱਜਣਾ ਪੈਂਦਾ ਹੈ ਜੀ। ਇੱਥੇ ਕਿਸੇ ਸਰਪੰਚ ਦੇ ਵੱਸ ਪੈ ਗਏ ਤੇ ਤਾਂ ਉਹ ਅੱਖਾਂ ਕੱਢੀ ਜਾਂਦਾ ਹੈ।
ਸਹੀ ਗੱਲ ਹੈ।
ਜੇ ਕਿਸੇ ਦੇ ਵੱਸ ਪੈ ਜਾਈਏ ਤੇ ਸਰਦਾਰ ਜੀ, ਜ਼ਿਮੀਂਦਾਰ ਤਾਂ ਸਾਰੇ ਪਾਸੇ ਮਰਿਆ ਹੈ।
ਬੜਾ ਔਖਾ
ਕੋਈ ਜ਼ਿਮੀਂਦਾਰ ਦੇ ਕੁਝ ਨਹੀਂ ਪੱਲੇ ਹੈਗਾ।
ਤੇ ਬਾਈ, ਹੁਣ ਕਣਕਾਂ ਬੀਜਣ ਦੇ ਲਈ ਤੁਹਾਨੂੰ ਫਿਰ ਕੋਈ ਸਹਾਇਤਾ ਦੀ ਲੋੜ ਹੈ?
ਸਾਨੂੰ ਕਣਕਾਂ ਉਂਝ ਸਾਡੇ ਕੋਲ ਕਿਰਪਾ ਮਹਾਰਾਜ ਦੀ ਬੜਾ ਕੁਝ ਆਇਆ ਹੈ, ਬਹੁਤ ਸਹਾਇਤਾ ਸਾਡੀ
ਸਹਾਇਤਾ ਆਈ ਆ, ਹਾਂ, ਪੰਜਾਬ ਸਾਰੇ ਨੇ।
ਪੰਜਾਬ ਦੇ ਵਿੱਚ ਬਹੁਤ ਸਾਡੇ ਜਥੇਦਾਰਾਂ ਸੇਵਾਦਾਰਾਂ ਨੇ ਆਸਿਓ ਪਾਸਿਓ, ਜਿਵੇਂ ਉੱਤਰਾਖੰਡ ਤੋਂ ਆ ਗਏ ਜਾਂ ਮਲੇਰਕੋਟਲੇ ਤੋਂ ਆ ਗਏ, ਯੂਪੀ ਤੋਂ ਆ ਗਏ, ਕਿਤੋਂ ਦੂਰ ਦੂਰ ਤੱਕ ਆਏ ਨੇ ਸਾਰੇ।
ਧੰਨਵਾਦ।
ਤੇ ਬਹੁਤ ਸਾਡੀ ਸੇਵਾ ਕੀਤੀ ਉਹਨਾਂ, ਕਿਸੇ ਗੱਲ ਦੀ ਕਮੀ ਨਹੀਂ ਛੱਡੀ।
ਸਹੀ ਗੱਲ ਹੈ।
ਪਰ ਇੱਕ ਗੱਲ ਹੁਣ ਸਾਨੂੰ ਲੋੜ ਹੈਗੀ ਹੈ ਬੀ ਖਾਦ ਦੀ ਜਾਂ ਤੇਲ ਦੀ, ਜਾਂ ਸਾਡੀਆਂ ਕਿਤੇ ਵਿੱਚ ਰੇਤਾ ਪਈ ਹੈ, ਜਾਂ ਟਰੈਕਟਰ ਵੱਡੇ ਸਾਨੂੰ ਚਾਹੀਦੇ ਨੇ। ਵੱਡਿਆਂ ਟਰੈਕਟਰਾਂ ਦੇ ਨਾਲ ਉਵੇਂ ਕੰਮ ਹੋ ਸਕਦਾ ਤੇ ਨਿੱਕੇ ਟਰੈਕਟਰ ਦੇ ਵਿੱਚ ਤੁਰਦੇ ਹੀ ਨਹੀਂ ਗੇ।
ਜ਼ਮੀਨਾਂ, ਸਹੀ ਹੈ, ਰੇਤਾ ਹਾਂ, ਟੋਭੇ ਪੈ ਗਏ ਜਿਹੜੇ, ਉਹ ਪੱਧਰ ਕਰਨ ਦੇ ਲਈ।
ਬਹੁਤ ਖੋਭੇ ਬੜੇ ਨੇ।
ਬਾਈ, ਕੀ ਹਾਲ ਆ?
ਠੀਕ ਹੈ ਜੀ।
ਤੇ ਡੀਜ਼ਲ ਤੇ ਬੀਜ, ਖਾਦ ਦੀ ਜ਼ਰੂਰਤ ਆ।
ਇਹ ਸਾਨੂੰ ਹੁਣ ਜ਼ਰੂਰਤ ਹੈ, ਇਹ ਸਾਡੇ ਨਾਲ ਵੱਧ ਤੋਂ ਵੱਧ ਸਹਾਇਤਾ ਕੀਤੀ ਜਾਵੇ।
ਠੀਕ ਹੈ ਜੀ।
ਅਸੀਂ ਕੁਛ ਨਾ ਕੁਛ ਆਪਦਾ ਫਸਲ ਜਿਹੜੀ ਸਾਡੀ ਜ਼ਮੀਨ ਮਗਰ ਰਹਿੰਦੀ, ਉਹ ਅਸੀਂ ਬੀਜ ਸਕੀਏ। ਬਾਕੀ ਇੱਥੇ ਤਾਂ ਸਾਡੀ ਮਿਹਨਤ ਲਹਿ ਗਈ ਸਾਰੀ, ਜ਼ਮੀਨ ਜਿਹੜੀ ਉਹ ਦਰਿਆ ਨੇ ਡੇਗ ਲਈ।
ਇਹ ਤਾਂ ਰੁੜ੍ਹ ਗਈ ਜੀ ਪਿਛਲੀਆਂ ਜ਼ਮੀਨਾਂ, ਸਹੀ ਗੱਲ ਹੈ।
ਜਿਹੜੀਆਂ ਪਿੱਛੇ ਸਾਡੀਆਂ ਰਹਿੰਦੀਆਂ ਨੇ।
ਮੇਰੀ 4 ਕਿੱਲੇ ਜ਼ਮੀਨ ਆ, ਵੇਖ ਸਫੈਦਾ ਖਲਾ।
ਇੱਥੇ ਜੀ, ਇੱਥੇ?
ਇੱਥੇ ਆ ਸਾਰੀ ਡਿੱਗ ਪਈ।
ਆ ਇੱਧਰ।
ਆਹ ਸਫੈਦੇ ਨਾਲ।
ਸਾਰਾ ਜਿਹੜਾ ਇਹ ਪਿੰਡ ਕਿਲਚਿਆਂ ਦਾ ਹੀ ਹੈ।
ਹੋਰ ਵੀ ਬਾਕੀ।
ਤੇ ਦਰਿਆ ਜਿਹੜਾ ਫਿਰ ਨੰਬਰੀ ਇਹ ਤੋਂ ਅੱਗੇ ਸੀਗਾ ਜਿਹੜਾ ਦਰਿਆ ਵਗਦਾ?
ਪਹਿਲਾਂ ਉਹ ਅੱਗੇ ਚੱਲਦਾ ਸੀ।
ਪਹਿਲਾਂ ਦਰਿਆ ਅੱਗੇ ਚੱਲਦਾ ਸੀ ਬਾਰਡਰ ਤੇ, ਫਿਰ ਹੌਲੀ ਹੌਲੀ ਇੱਧਰ ਇੱਧਰ ਨੂੰ ਆ ਗਿਆ।
ਅੱਛਾ।
ਪਿੱਛੇ ਆ ਗਿਆ, ਹੁਣ ਫਿਰ ਇੱਧਰੋਂ ਡਿੱਗਦਾ ਡਿੱਗਦਾ ਫਿਰ ਇੱਧਰ ਨੂੰ ਚਲਾ ਗਿਆ। ਇੱਥੋਂ 4 ਕਿੱਲੇ ਜ਼ਮੀਨ ਮੇਰੀ ਡਿੱਗ ਪਈ। ਹੋਰ ਬਾਕੀ ਜਿਹੜੇ ਪਿੰਡ ਦੇ ਨੇ, ਉਹਨਾਂ ਦੀ ਕਿਸੇ ਦੀ 4 ਕਿੱਲੇ, ਕਿਸੇ ਦੀ 5 ਕਿੱਲੇ, ਕਿਸੇ ਦੀ 2 ਕਿੱਲੇ।
ਤੁਹਾਡਾ ਪਿੰਡ ਵੀ ਇਹੀ ਕਿਲਚੇ?
ਮੇਰਾ ਪਿੰਡ
ਨਹੀਂ ਜੀ, ਸਾਡਾ ਪਿੰਡ ਕਿਲਚਾ ਜੀ।
ਠੀਕ ਹੈ ਜੀ।
ਬਹੁਤ ਜ਼ਮੀਨ ਡਿੱਗੀ, ਬਹੁਤ ਨੁਕਸਾਨ।
ਬੜਾ ਨੁਕਸਾਨ ਕੀਤਾ ਸਾਡਾ ਨੇ।
ਜਿਹੜੀ ਕੋਈ ਕਿਸੇ ਦੀ ਕਿੱਲਾ ਦੁਆੜਾ ਬਚੀ, ਉਹਦੇ 'ਚ 2 ਫੁੱਟ, 3 ਫੁੱਟ, 4 ਫੁੱਟ ਰੇਤ ਪੈ ਗਈ ਹੈ।
ਇਹਦੇ ਕਈਆਂ ਦੇ ਡੰਗਰ ਵੀ ਰੁੜ੍ਹ ਗਏ, ਕਈਆਂ ਦੀਆਂ ਤੂੜੀਆਂ ਵੀ ਰੁੜ੍ਹ ਗਈਆਂ। ਬਾਕੀ ਜਿਹੜੀਆਂ ਥੱਲੇ ਥੱਲੇ ਨੀਵੇਂ ਥਾਂ ਸੀ, ਇਹਨੇ ਕੋਈ ਨਹੀਂ ਛੱਡਿਆ ਕੋਈ, ਸਾਰੀ ਮਾਰ ਮਾਰੀ ਗਿਆ ਜੀ। ਬਹੁਤ ਨੁਕਸਾਨ ਹੋਇਆ।
ਉਹ ਤਾਂ ਆਪਾਂ ਹੁਣ ਦੱਸ ਰਹੇ ਜੀ ਕਿ ਹੁਣ ਜਿਹੜੇ ਸੇਵਾਦਾਰਾਂ ਨੇ ਮਦਦ ਕੀਤੀ, ਉਹਨਾਂ ਦਾ ਧੰਨਵਾਦ ਹੈ।
ਬਹੁਤ ਵਧੀਆ ਜੀ।
ਹੁਣ ਤਾਂ ਸਰਕਾਰ ਦਾ ਕੰਮ ਰਹਿ ਗਿਆ।
ਹੁਣ ਤਾਂ ਜੀ ਸਰਕਾਰ
ਖਰਾਬਾ ਮਿਲਣਾ ਚਾਹੀਦਾ, ਪਸ਼ੂਆਂ ਦਾ ਵੀ ਖਰਾਬਾ, ਹਨਾ?
ਹਾਂਜੀ।
ਸਾਰਾ।
ਹੁਣ ਤਾਂ ਹੱਥ ਵੱਸ ਸਰਕਾਰ ਦੇ ਆ। ਜੇ ਸਰਕਾਰ ਸਾਨੂੰ ਕੋਈ ਨਾ ਸਹਾਇਤਾ ਕਰੇ ਸਾਰੀ ਜਿੰਨੀ ਬਣਦੀ ਸਾਡੀ, ਤੇ ਫਿਰ ਸਾਡੇ ਨਾਲ ਕੋਈ ਨਾ ਕੋਈ ਹੱਥ ਵੱਸ ਆ ਸਕਦਾ ਹੈ। ਜੇ ਸਰਕਾਰ ਨਾ ਸਹਾਇਤਾ ਕਰੇ ਤੇ ਫਿਰ ਤਾਂ ਅਸੀਂ ਅੱਜ ਵੀ ਮਰੇ ਤੇ ਕੱਲ੍ਹ ਵੀ ਮਰੇ, ਪੱਲੇ ਕੀ ਹੈਗਾ ਇੱਥੇ?
ਇਹਨਾਂ ਨੂੰ ਚਾਹੀਦਾ ਹੁਣ ਮੁਆਵਜ਼ਾ ਦੇਣਾ, ਗਰਦੌਰੀਆਂ ਕਰ ਦੇਣ ਕੱਚੀਆਂ ਪੈਲੀਆਂ ਦੀਆਂ।
ਜਿਹੜੀਆਂ ਕੱਚੀਆਂ ਪੈਲੀਆਂ ਦੀਆਂ ਗਰਦੌਰੀਆਂ ਵੀ ਕਰਨ, ਉਹਦਾ ਮੁਆਵਜ਼ਾ ਵੀ ਮਿਲੇ ਵੀ ਚਲੋ ਜੇ ਗਾਂਹ ਵੀ ਕੋਈ ਨਹੀਂ ਕੀ ਹੁੰਦਾ ਹੈ, ਹਾਂਜੀ, ਤੇ ਸਾਨੂੰ ਉਹਨਾਂ ਗਰਦੌਰੀਆਂ ਦੇ ਹਿਸਾਬ ਤੇ ਕੋਈ ਨਾ ਕੋਈ ਸਹਾਇਤਾ ਤਾਂ ਸਾਡੀ ਹੋ ਜਾਏ ਨਾ।
ਸਹੀ ਗੱਲ।
ਤੇ ਜੇ ਸਾਡੇ ਨਾਲ ਜ਼ਮੀਨ ਹੀ ਨਾ ਹੋਈ ਸਾਨੂੰ ਦੇਣਾ ਕਿਹਨੇ ਆ?
ਨਾ ਫਿਰ ਫਿਰ ਤਾਂ ਕੁਛ ਨਹੀਂ, ਉਹਨਾਂ ਮੋੜ ਦੇਣਾ ਜੀ। ਦਫ਼ਤਰੋਂ ਜਾਓਗੇ, ਉਹਨਾਂ ਨੇ ਮੋੜ ਦੇਣਾ ਤੁਹਾਨੂੰ।
ਤੇ ਇੰਨੀ ਸਾਡੀ ਬੇਨਤੀ ਹੈ ਵੀ ਸਾਡੇ ਨਾਲ ਗਰਦੌਰੀਆਂ ਵੀ ਕੀਤੀਆਂ ਜਾਣ, ਸਾਡਾ ਜਿਹੜਾ ਪੱਕੀਆਂ ਪੈਲੀਆਂ ਦਾ ਮੁਆਵਜ਼ਾ ਹੈ ਉਹ ਵੀ ਦਿੱਤਾ ਜਾਵੇ, ਕੱਚੀਆਂ ਪੈਲੀਆਂ ਦਾ ਵੀ ਦਿੱਤਾ ਜਾਵੇ, ਤੇ ਸਾਨੂੰ ਬੀਜ ਖਾਦ ਵੀ ਆਵੇ ਤੇ ਤੇਲ ਵੀ ਆਵੇ, ਸਾਡੇ ਨਾਲ ਵੱਧ ਤੋਂ ਵੱਧ ਸਹਾਇਤਾ ਕੀਤੀ ਜਾਵੇ ਜਿੰਨੀ ਵੀ ਹੋ ਸਕਦੀ, ਤੇ ਤਾਂ ਸਾਡਾ ਕੋਈ ਨਾ ਕੋਈ ਹੱਲ ਹੋ ਸਕਦਾ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ। ਇਹ ਪਿੰਡ ਦੋਨੇ ਨਿਹਾਲਾ ਕਿਲਚਾ, ਇਹ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਆ। ਇਹ ਦੁਲਚੀਕੇ ਰੋਡ ਦੇ ਉੱਤੇ ਆਉਂਦੇ ਆ। ਹਾਂ। ਠੀਕ ਹੈ ਜੀ, ਠੀਕ ਹੈ।
ਇਹ ਖਾਸ ਕਰਕੇ ਸਾਡਾ ਕਿਲਚੇ ਪਿੰਡ ਦਾ ਨੁਕਸਾਨ ਹੈ।
ਹਾਂ, ਕਿਲਚੇ ਦੱਸਿਆ ਬਾਈ ਨੇ ਵੀ। ਹਾਂਜੀ, ਠੀਕ ਹੈ ਜੀ, ਠੀਕ ਹੈ। ਇਹ ਤੁਹਾਡੀਆਂ ਵੀ ਜ਼ਮੀਨਾਂ ਸਾਰੀਆਂ ਪੂਰੀ?
ਇਹਦੀ ਵੀ ਡਿੱਗ ਪਈ।
ਅੱਛਾ, ਤੁਹਾਡੀ ਵੀ ਰੁੜ੍ਹ ਗਈ।
ਆਹ 3 ਕਿੱਲੇ ਥਾਂ।
ਇੱਧਰ ਤੁਹਾਡੀ। ਠੀਕ ਹੈ।
ਇਹ ਦਰਿਆ ਦੀ ਨਹੀਂ ਸੀ, ਇਹ ਤਾਂ ਪਹਿਲੀ ਜਿਵੇਂ ਸੀ ਇਹ ਨੇ ਨਾ।
ਹਾਂ, ਝੋਨਾ ਲੱਗਦਾ ਸੀਗਾ।
ਹਾਂ, ਹਾਂ, ਅੱਛਾ।
ਝੋਨਾ ਲੱਗਦਾ।
ਆਹ ਇੰਜਣ ਖੜਾ ਆ ਝੋਨਾ ਨਾਲ ਦਾ ਕਨਾਲ ਕੁ 10 ਮਰਲੇ ਬਚ ਗਿਆ, 3 ਕਿੱਲੇ।
ਠੀਕ ਹੈ ਜੀ। ਤੁਹਾਡਾ ਵੀ ਫਿਰ ਸਾਰਾ ਕੁਛ, ਇਹ ਤਾਂ ਬਣ ਵੀ ਨਹੀਂ ਸਕਦੀ ਬਾਈ, ਇਹ ਤਾਂ ਦਰਿਆ ਬਣ ਗਿਆ।
ਇਹ ਤਾਂ ਸਦੀਆਂ 'ਚ।
ਇੱਥੇ 20 ਫੁੱਟ ਹੋ ਗਿਆ। ਇੱਥੇ ਖੜੇ 20 ਫੁੱਟ ਡੂੰਘਾ ਹੋ ਗਿਆ।
ਇਹ ਤਾਂ ਪੂਰਿਆ ਨਹੀਂ ਜਾਊਗਾ। ਇਹ ਤਾਂ ਕਿਤੇ ਸਦੀ ਬਦਲੂ ਵੀ, ਜਿਵੇਂ ਕਿਤੇ ਅੱਗੇ ਹੁਣ ਤੇਜ਼ ਆਇਆ, ਉਵੇਂ ਕਿਤੇ ਪਰੇ ਨੂੰ ਹੋਊਗਾ ਫੇਰ।
ਫੇਰ।
ਹਾਂ, ਠੀਕ ਹੈ ਜੀ। ਕਿੱਲੇ ਸੀ ਬਾਈ ਤੁਸੀਂ ਦੱਸਿਆ? 4 ਕਿੱਲੇ ਕਿ 3?
3.5।
3.5 ਕਿੱਲੇ। ਪੱਕੀ ਜ਼ਮੀਨ ਸੀਗੀ?
ਨਹੀਂ, ਗਰਦੌਰੀ ਵਾਲੀ ਸੀ।
ਗਰਦੌਰੀ ਵਾਲੀ। ਕੀ ਲਾਉਂਦੇ ਸੀਗੇ ਫਸਲ?
ਇੱਥੇ ਝੋਨੇ ਦੀ ਲਾਉਂਦੇ ਸੀ।
ਝੋਨਾ। ਆ ਵੀ ਤੁਹਾਡੀ ਸੀ?
ਹਾਂਜੀ।
ਆ ਨੁੱਕਰ ਰਹਿ ਗਈ ਇਹਨਾਂ ਦੀ ਬਸ ਇੰਨੀ ਕੁ।
10 ਮਰਲੇ ਹੋਣਾ ਥਾਂ।
ਸਾਰਾ ਕੁਝ ਹੀ ਰੁੜ੍ਹ ਗਿਆ।
ਸਾਰਾ ਕੁਝ, ਫਸਲ ਸਾਰਾ ਹੀ ਬਰਬਾਦ ਹੋ ਗਿਆ।
3.5 ਕਿੱਲੇ।
3.5 ਕਿੱਲੇ।
ਇਹਦਾ ਬਾਈ ਜ਼ਮੀਨ ਬਹੁਤ ਡੂੰਘਾ ਚਲੇ ਗਿਆ ਦਰਿਆ।
ਇੱਥੇ ਤਕਰੀਬਨ 15 ਤੋਂ 20 ਫੁੱਟ ਤੱਕ ਹੋ ਗਿਆ।
ਆਹ ਦੇਖੋ, ਆਹ ਸਾਰੀ ਆਹ ਬਰਬਾਦ ਹੋ ਗਈ, ਆਹ ਨੁੱਕਰ ਰਹਿ ਗਈ। 5 ਮਰਲੇ ਬਾਈ, ਆਹ ਵੀ ਡਿੱਗੀ ਜਾਂਦੀ ਹੈ ਨਾ।
ਹਾਂ, ਇਹ ਵੀ ਡਿੱਗੀ ਜਾਂਦੀ, ਸਵੇਰ ਤੱਕ ਇਹ ਵੀ ਕੋਈ ਪਤਾ ਨਹੀਂ।
ਆਹ ਦੇਖੋ।
ਤੇ ਡਿੱਗ ਪਵੇ।
ਇਹ ਕਦੋਂ ਬਾਅਦ ਚ ਡਿੱਗੀ ਆ ਪਾਣੀ ਲਹਿਣ ਤੋਂ?
ਪਰਸੋਂ ਦੀ, ਹੁਣ ਜਿਹੜਾ ਪਾਣੀ ਚੜ੍ਹਿਆ ਨਾ।
ਹਾਂ।
ਪਰਸੋਂ ਚੌਥ ਦਾ।
ਹੁਣ?
ਹਾਂ, ਹੁਣ ਡਿੱਗਿਆ।
ਜ਼ਮੀਨ ਤਾਂ ਪਹਿਲਾਂ ਹੀ ਲੈ ਗਿਆ ਹੋਣਾ ਪਰਿਓਂ।
ਲੈ ਗਿਆ, ਜਿਹੜੀ ਥੋੜ੍ਹੀ ਬਚ ਗਈ ਸੀ, ਉਹ ਵੀ ਲੈ ਗਿਆ।
ਉਹ ਹੁਣ ਲੈ ਗਿਆ। ਆਹ ਦੇਖੋ, ਆਹ ਬਾਈ ਦੀ ਜ਼ਮੀਨ ਹੁਣ ਡਿੱਗੀ ਜਾਂਦੀ, ਝੋਨਾ ਲੱਗਿਆ ਸੀ। ਹੋਰ ਵੀ <coughs> ਬਾਈ ਜ਼ਮੀਨ ਪਿੱਛੇ ਹੈਗੀ?
ਪਿੱਛੇ 2-2 ਕਨਾਲਾਂ ਫਿਰ।
ਬਸ ਕੁਛ ਉਹ ਪੱਠਿਆਂ ਲਈ ਹੈ।
ਹਾਂ, ਪੱਠਿਆਂ ਦਾ 2 ਕਨਾਲਾਂ।
ਦੇਖੋ, ਇਹੋ ਜਿਹੇ ਹਾਲਾਤ ਹੋ ਗਏ ਜ਼ਿਮੀਂਦਾਰਾਂ ਦੇ ਯਾਰ, ਸਾਰਾ ਕੁਝ ਬਰਬਾਦ ਹੋ ਗਿਆ।
ਬਰਬਾਦ ਹੋ ਗਿਆ।
ਬੜਾ।
ਕਿਹੜੇ ਪਾਸੇ ਜਾਈਏ, ਕੀ ਕਰੀਏ? ਸਰਕਾਰ ਕੋਲ ਹੱਥ ਜੋੜ ਕੇ ਬੇਨਤੀ ਕਰਦੇ, ਕੋਈ ਸਾਨੂੰ ਸਹੂਲਤ ਦੇਣ, ਕੋਈ ਮਦਦ ਦੇਣ, ਕਿਸੇ ਤਰ੍ਹਾਂ ਦੀ ਵੀ ਦੇ ਸਕਦੇ।
ਸਹੀ ਗੱਲ ਹੈ ਜੀ। ਹੁਣ ਤਾਂ
ਬੜੇ ਪਰੇਸ਼ਾਨ ਹੋ ਗਏ।
ਖਰਾਬਾ ਮਿਲਣਾ ਚਾਹੀਦਾ ਇਹਨਾਂ ਨੂੰ ਵੱਧ ਤੋਂ ਵੱਧ।
ਵੱਧ ਤੋਂ ਵੱਧ।
ਸਹੀ ਗੱਲ ਹੈ ਜੀ। ਪਿੰਡ?
ਕਿਲਚੇ, ਕਿਲਚੇ।
ਕਿਲਚੇ, ਜ਼ਿਲ੍ਹਾ ਫਿਰੋਜ਼ਪੁਰ।
ਹਾਂ, ਜ਼ਿਲ੍ਹਾ।
ਕੀ ਨਾਂ ਕੀ ਆ ਬਾਈ?
ਪ੍ਰੇਮ ਸਿੰਘ।
ਪ੍ਰੇਮ ਸਿੰਘ।